ਇਹ ਸਟੋਰੀ ਉਦੋਂ ਵੀ ਇਹ ਦਿੱਤੀ ਗਈ police ਵੱਲੋਂ ਕਿ ਕੈਨੇਡਾ ਤੋਂ ਆਇਆ, ਤਾਂ ਉਦੋਂ ਗੱਲ ਕਿਸੇ ਨੂੰ ਪਚ ਨਹੀਂ ਸੀ ਰਹੀ, ਪਰ ਉਹਦਾ ਕੋਈ ਕੋਈ ਥ੍ਰੈਡ ਨਹੀਂ ਸੀ ਮਿਲ ਰਿਹਾ।
ਹਾਂਜੀ।
ਪਰ ਜਦੋਂ ਤੁਹਾਡੇ ਕੋਲ ਤੁਹਾਡੇ ਜਿਹੜੇ ਇਹ ਕਲਾਇੰਟ ਪਹੁੰਚੇ ਨੇ ਤਾਂ ਤੁਹਾਨੂੰ ਕੀ ਗੱਲ ਸਮਝ ਆਈ?
ਮੋਸਟ ਪ੍ਰੋਬਬਲੀ ਜਿਹੜਾ ਬੰਦਾ ਬੱਚਾ ਚੁੱਕਣ ਗਿਆ, ਉਹ jaspreet ਨਹੀਂ ਸੀਗਾ, ਉਹ ਅਣਪਛਾਤਾ ਬੰਦਾ ਸੀ, ਕਿਉਂਕਿ jaspreet ਤਾਂ ਪਛਾਣ ਲੈਣਾ ਸੀ ਉਹਨਾਂ ਨੇ।
ਜੀ। ਹੂੰ ਹੂੰ ਹੂੰ
ਸੋ ਜਿਹੜਾ ਉਹ ਬੰਦਾ ਗਿਆ ਹੈ, ਉਹਨੇ ਹੀ ਫੋਨ ਵਗੈਰਾ ਕੀਤੇ ਨੇ, ਜਿਹੜਾ police ਕਹਿੰਦੀ ਹੈ ਜੀ ਕਿ ਤੁਸੀਂ ਫਿਰੌਤੀ ਦਿਵੋ ਸਾਨੂੰ, ਤੇ ਉਹ ਡੀਲ ਵਗੈਰਾ ਹੋਈ ਹੈ, ਉੱਥੋਂ ਹੀ ਫੋਨ ਟਰੇਸ ਹੋਏ ਨੇ।
ਜੀ। ਅੱਛਾ। ਹੂੰ ਹੂੰ ਹੂੰ
ਕੋਈ ਦੋ ਬੰਦੇ ਅਰੈਸਟ ਕੀਤੇ ਨੇ, ਇੱਕ ਤਾਂ jaspreet ਦਾ ਕਜ਼ਨ ਹੈਗਾ ਹਰਪ੍ਰੀਤ, ਉਹ ਅਰੈਸਟ ਕੀਤਾ, ਇੱਕ ਉਹਦਾ ਸੀਰੀ ਅਰੈਸਟ ਕੀਤਾ।
ਅੱਛਾ ਜੀ। ਹੂੰ।
ਉਹਦੇ ਤੋਂ ਅੱਗੇ ਇਨਫੋਰਮੇਸ਼ਨ ਮਿਲੀ ਜੋ police ਕਹਿੰਦੀ ਹੈ।
ਇਹ ਜਿਹੜੀ ਉਹ ਐਫ ਆਈ ਆਰ ਹੈ ਤੇਰਾਂ ਤਿੰਨ ਦੀ, ਉਹ ਐਫ ਆਈ ਆਰ ਕੀ ਕਹਿ ਰਹੀ ਹੈ ਜਿਹੜੀ?
ਹੂੰ ਹੂੰ police ਪਾਰਟੀ ਜਿਹੜੀ ਹੈ, ਜਿਹੜੇ ਜਿਹੜੇ ਇਹਨੂੰ jaspreet ਨੂੰ ਮਾਰ ਕੇ ਆਏ ਨੇ, ਤਿੰਨ ਇੰਸਪੈਕਟਰ ਤੇ ਉਹਨਾਂ ਦਾ ਇੱਕ ਹੋਰ ਇੰਸਪੈਕਟਰ ਦੋਸਤ ਜਿਹੜਾ ਹੈ, ਚੰਗੀ ਰੱਜ ਕੇ ਸ਼ਰਾਬ ਪੀਂਦੇ ਨੇ, ਤੇ ਉੱਥੇ ਰਾਤੀ ਰਜਿੰਦਰ ਹਸਪੀਟਲ ਦੇ ਬਾਹਰ ਜਿਹੜਾ ਹੈਗਾ ਉਹ ਕਰਨਲ ਤੇ ਉਹਦੇ ਮੁੰਡੇ ਨੂੰ ਪਾਵਰ ਦੇ ਨਸ਼ੇ ਵਿੱਚ ਤੇ ਸ਼ਰਾਬ ਦੇ ਨਸ਼ੇ 'ਚ ਇਹਨਾਂ ਨੇ ਉਹ ਚੰਗਾ ਕੁੱਟਿਆ।
ਹਾਂਜੀ ਹਾਂਜੀ। ਹੂੰ ਹੂੰ ਓਕੇ, ਹਾਂ
ਦੇਖੋ, ਆਪਾਂ ਹੁਣ ਜਿੰਨੀ ਦੂਰ ਬੈਠੇ ਆ ਨਾ, ਸਪੋਜ਼ ਮੈਂ ਤੁਹਾਡੇ ਤੇ ਫਾਇਰ ਕਰਦਾ, ਜਿੱਥੇ ਬੁਲਟ ਦੀ ਐਂਟਰੀ ਹੋਏਗੀ ਉਹਦੇ ਵੂੰਡ ਦੇ ਆਸ-ਪਾਸ ਕਾਲਾ ਦਾਗ ਪੈਂਦਾ, ਜਿਹੜਾ ਉਹ 'ਚੋਂ ਕੰਬਸ਼ਨ ਨਿਕਲਦੀ ਹੈ, ਉੱਥੇ ਜੰਮ ਜਾਂਦੀ ਹੈ।
ਜੀ। ਹੂੰ ਜੀ। ਹੂੰ ਜੀ। ਹੂੰ
ਜੇ ਦੂਰੋਂ ਮਾਰਾਂਗੇ ਤੇ ਉਹ ਨਹੀਂ, ਉਹ ਹਵਾ 'ਚ ਰਹਿ ਜਾਏਗੀ।
ਹੂੰ
ਹੁਣ ਤਿੰਨ ਇੰਜਰੀਜ਼ ਐਸੀਆਂ, ਇੱਕ ਤਾਂ ਮੱਥੇ 'ਚ ਫੋਰਹੈਡ ਤੇ ਹੈ, ਇੱਕ ਛਾਤੀ ਤੇ ਹੈ, ਇੱਕ ਢਿੱਡ 'ਚ।
ਹੂੰ
ਤਿੰਨ ਇੰਜਰੀਜ਼ ਜਿਹੜੀਆਂ ਪੁਆਇੰਟ ਬਲੈਂਕ ਰੇਂਜ ਤੋਂ ਹੈ,
ਹੂੰ ਇਹਦੇ ਵਿੱਚ ਹੁਣ ਜਦੋਂ ਇਹ ਜਦੋਂ ਇਹ ਫਿਰ ਉਸ ਤੋਂ ਬਾਅਦ ਕਰਨਲ ਬਾਠ ਵਾਲਾ ਇਸ਼ੂ ਹੁੰਦਾ ਤਾਂ ਤੁਸੀਂ ਕਹਿ ਰਹੇ ਹੋ ਕਿ ਉਹ ਸੇਮ ਬੰਦੇ ਹੀ ਨੇ, ਸੇਮ ਬੰਦੇ ਨੇ, ਤੇ
ਸੇਮ ਬੰਦੇ ਨੇ। ਉਹਦੇ 'ਚ ਇੱਕ ਇੰਸਪੈਕਟਰ ਫਾਲਤੂ ਹੈ, ਇਹ ਤਿੰਨ ਸੇਮ ਨੇ।
ਇਹਦਾ ਮਤਲਬ ਕਰਨਲ ਬਾਠ ਨੂੰ ਵੀ ਇਹੀ ਮੁਕਾਬਲੇ ਬਾਰੇ ਕਹਿ ਰਹੇ ਸੀ ਉਸ ਟਾਈਮ ਤੇ।
ਹਾਂ ਵੀ ਅਸੀਂ ਹੁਣੇ ਬੰਦੇ ਮਾਰ ਕੇ ਆਏ ਹਾਂ, ਨਾਲ ਪਿਸਤੌਲਾਂ ਪਾਈਆਂ ਹੋਈਆਂ ਸੀ ਉੱਥੇ ਲਹਿਰਾਉਂਦੇ ਹੋਏ ਪਿਸਤੌਲਾਂ, ਉੱਥੇ ਵੀ ਰਜਿੰਦਰਾ ਹਸਪੀਟਲ ਦੇ ਬਾਹਰ ਵੀ ਤਾਂ ਉਹ ਪਿਸਤੌਲਾਂ ਨਾਲ ਚੁੱਕੀ ਫਿਰਦੇ ਸੀ।
ਸਰ, ਇੱਕ ਤਾਂ ਮੁਕਾਬਲੇ ਦਾ ਮਸਲਾ ਹੈ, ਇੱਕ ਮਸਲਾ ਹੈਗਾ ਬੱਚੇ ਨੂੰ ਚੁੱਕਣ ਦਾ, ਤੇ ਤੁਹਾਡੀ ਜੋ ਹੁਣ ਤੱਕ ਤੁਸੀਂ ਜੋ ਉਹਨਾਂ ਦੇ ਤੁਸੀਂ ਡਾਕੂਮੈਂਟਸ ਦੇਖੇ ਨੇ, ਆਪਣੇ ਕਲਾਇੰਟਸ ਨਾਲ ਗੱਲ ਕੀਤੀ ਹੈ, ਪਟੀਸ਼ਨ ਫਾਈਲ ਕੀਤੀ ਹੈ, ਉਹਦੇ ਵਿੱਚ ਜਿਹੜੀ ਉਹਦੀ ਇਨਵੋਲਵਮੈਂਟ ਹੈ ਅਬਡਕਸ਼ਨ ਦੇ ਵਿੱਚ, ਉਹ ਵੀ ਤੁਹਾਨੂੰ ਲੱਗਦਾ ਵੀ ਕਹਾਣੀ ਸ਼ੱਕੀ ਹੈ ਜਾਂ ਉਹਦੇ ਬਾਰੇ ਹਾਲੇ ਤੁਸੀਂ?
ਹੂੰ ਹੂੰ ਉਹਦਾ ਇਸ ਤਰ੍ਹਾਂ ਹੈ ਕਿ ਇਹਨਾਂ ਪੇਰੈਂਟਸ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਬੱਚਾ ਸਾਡਾ ਇੱਥੇ ਆਇਆ ਹੋਇਆ,
ਹੂੰ ਜੀ
so they are having no knowledge,
ਜੀ।
ਤੇ ਨਾ ਹੀ ਉਹ ਮੈਨੂੰ ਕੁਝ ਡਾਈਵਲਜ ਕਰ ਸਕੇ। ਜਿਹੜੇ ਬੰਦੇ ਜੇਲ੍ਹ 'ਚ ਬੰਦ ਨੇ, ਜਿਹੜੇ ਜਿਹੜਾ ਇਹਦਾ ਕਜ਼ਨ ਹੈ ਹਰਪ੍ਰੀਤ ਤੇ ਉਹਦਾ ਸੀਰੀ ਹੈ ਰਵਿੰਦਰ, ਉਹਨਾਂ ਨੂੰ ਭਾਵੇਂ ਕੁਝ ਪਤਾ ਹੋਏ, ਹੈ ਨਾ, ਉਹਨਾਂ ਨਾਲ ਇਹਨਾਂ ਦੀ ਮੁਲਾਕਾਤ ਨਹੀਂ ਹੋਈ।
ਹੂੰ ਕਜ਼ਨ। ਹੂੰ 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 ਕਿਉਂਕਿ ਬੱਚਾ ਦਾ at at the end of the day ਬੱਚਾ ਤਾਂ ਉਹਨਾਂ ਤੋਂ ਬਰਾਮਦ ਹੋਇਆ ਹੀ ਹੈ ਨਾ।
ਨਹੀਂ ਨਹੀਂ ਮੈਂ ਦੇਖੋ, ਮੈਂ ਤਾਂ ਪਟੀਸ਼ਨ 'ਚ ਲਿਖਿਆ ਕਿ ਸਪੋਜ਼ ਇਹ ਮੰਨ ਲਿਆ ਜਾਏ ਵੀ ਕਿਡਨੈਪਰ ਸੀਗਾ, what right does the police have to kill a person?
ਜੀ। ਹੂੰ ਹੂੰ ਜੀ। ਆਓ ਹਾਂ ਹਾਂ। ਇੱਕ ਉਹਨਾਂ ਦੇ ਮਦਰ ਦੀ ਸਟੇਟਮੈਂਟ ਆਈ ਸੀ ਉਸ ਬੱਚੇ ਦੇ ਜਿਹੜੇ ਕਿਡਨੈਪਰ ਦੀ, ਜਿਹੜਾ ਬੱਚਾ ਸੀ, ਜਿਹੜਾ ਬੱਚਾ ਮਿਲਿਆ, ਉਹਨਾਂ ਦੀ ਮਦਰ ਨੇ ਵੀ ਕਿਹਾ ਕਿ ਸਾਨੂੰ ਸਾਡਾ ਬੱਚਾ ਮਿਲ ਗਿਆ ਤੇ ਅਸੀਂ ਇਸ ਗੱਲ ਦੀ punjab police ਦੇ ਧੰਨਵਾਦੀ ਹਾਂ, punjab ਸਰਕਾਰ ਦੇ, ਹੈ ਨਾ ਹੈ ਨਾ।
ਹਾਂ ਠੀਕ ਹੈ, ਬੜੀ ਅੱਛੀ ਗੱਲ ਹੈ।
ਤਾਂ ਇੱਕ ਜਿਹੜਾ ਇੱਕ ਬੱਚੇ ਦੇ ਨਾਲ ਇਮੋਸ਼ਨਲ ਐਂਗਲ ਜੁੜਿਆ ਹੁੰਦਾ, ਤਾਂ ਇੱਕ ਸਾਡੀ ਸੁਸਾਇਟੀ ਦੇ ਵਿੱਚ ਇਹ ਚੀਜ਼ ਆ ਗਈ ਕਿ ਵੀ ਜਿਹੜਾ ਕ੍ਰਿਮੀਨਲ ਹੈ ਉਸ ਨੂੰ ਤਾਂ ਇੱਦਾਂ ਹੀ ਸਖਤੀ ਨਾਲ ਡੀਲ ਕਰਨਾ ਪਏਗਾ।
ਇਹ ਜਿਹੜਾ ਟ੍ਰੈਂਡ ਹੈ ਇਹ ਇੱਥੇ ਹੀ ਖਤਮ ਹੋ ਜੇ ਤੇ ਚੰਗਾ ਹੈ, ਅਦਰਵਾਈਜ਼ ਸੈਂਕੜੇ ਮਾਵਾਂ ਦੇ ਬੱਚੇ ਜਾਣਗੇ।
ਹੂੰ ਜਿਹੜਾ ਯੋਗੀ ਮਾਡਲ ਦੀ ਗੱਲ ਹੋ ਰਹੀ ਹੈ, ਤਾਂ ਤੁਹਾਨੂੰ ਲੱਗਦਾ ਵੀ ਇਹ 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 ਕੋਈ ਰਿਜ਼ਲਟ ਨਹੀਂ ਦੇ ਸਕਦਾ?
ਹਾਂਜੀ। ਨਹੀਂ ਨਹੀਂ, ਨਾਲੇ ਸਾਡੇ ਕੋਲ ਇਹੋ ਜਿਹੇ ਉਹ ਉਸ ਲੈਵਲ ਦੇ ਕ੍ਰਿਮੀਨਲਸ ਵੀ ਨਹੀਂ ਹੈਗੇ।
ਆਪਾਂ ਪਿਛਲੇ ਮੁਕਾਬਲਿਆਂ 'ਚ ਵੀ ਦੇਖਿਆ ਕਿ ਬਹੁਤ ਸਾਰੇ ਕੇਸਿਸ 'ਚ ਕਨਵਿਕਟ ਹੋਏ ਨੇ, ਤੁਸੀਂ ਵੀ ਕਨਵਿਕਟ ਹੈ ਨਾ, ਤਾਂ ਉਦੋਂ ਫਿਰ ਜਿਹੜੇ ਰੋਂਗ ਡਿਊਅਰ ਨੇ, ਇਹ ਫਿਰ ਉਹ ਕੀ ਇਹਨਾਂ ਦੀ ਹੋਣੀ ਚਾਹੀਦੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਇਹ ਤੀਹ ਤੀਹ ਸਾਲ ਬਾਅਦ ਕੇਸਾਂ ਦੇ ਉਹ ਹੁੰਦੇ ਆ, ਫੈਸਲੇ ਹੁੰਦੇ ਆ, ਤੇ ਤੁਹਾਨੂੰ ਲੱਗਦਾ ਵੀ ਉੱਥੇ ਵੀ ਫਿਰ ਇਹਦੇ 'ਚ ਕੋਈ ਸਪੀਡੀ ਟਰਾਇਲ ਹੋਣਾ ਚਾਹੀਦਾ ਜਾਂ ਜਿਹੜੇ
ਨਹੀਂ, ਅਸੀਂ ਇੱਥੇ ਵਿੱਚ ਟਾਈਮ ਬਾਉਂਡ ਇਨਕੁਆਇਰੀ ਮੰਗੀ।
ਨੀ ਮਾਂ ਇਹ ਕਿਹਾ ਮੁਕਾਬਲਾ ਸੀ, ਸੌ ਬੋਕ ਤੇ ਇੱਕ ਸੀ ਸਰੋਂ ਦਾ ਫੁੱਲ। ਸੰਤ ਰਾਮ ਉਦਾਸੀ ਦੀਆਂ ਇਹ ਸਤਰਾਂ ਨੇ ਝੂਠੇ ਪੁਲਿਸ ਮੁਕਾਬਲੇ ਜੋ ਪੰਜਾਬ 'ਚ ਹੁੰਦੇ ਰਹੇ ਨੇ ਉਸ ਦੀ ਗਵਾਹੀ ਭਰਦੀਆਂ ਨੇ। ਤੇ ਹੁਣ ਵੀ ਇੱਕ ਅਜਿਹਾ ਜਿਹੜਾ ਕੇਸ ਹੈ ਉਹ ਚਰਚਾ ਦੇ ਵਿੱਚ ਹੈ, jaspreet ਸਿੰਘ ਨਾਂ ਦਾ ਨੌਜਵਾਨ, ਜਿਹਦਾ ਇੱਕ ਜ਼ਿਕਰ ਆਇਆ ਸੀਗਾ ਕਿ ਭਵਜੀ ਭਵਕੀਰਤ ਸਿੰਘ ਨਾਂ ਦੇ ਇੱਕ ਬੱਚੇ ਦੀ ਕਿਡਨੈਪਿੰਗ ਤੋਂ ਬਾਅਦ ਉਹਦਾ encounter ਕੀਤਾ ਗਿਆ। ਇੱਕ ਪੁਲਿਸ ਵੱਲੋਂ ਅਲੈਜ ਕੀਤਾ ਗਿਆ ਕਿ ਉਸਨੇ ਬੱਚਾ ਕਿਡਨੈਪ ਕੀਤਾ ਸੀ, ਤੇ ਉਹ ਗੱਲ ਇੱਕ ਵਾਰੀ ਦਬ ਗਈ ਸੀ। ਹੁਣ ਉਹ ਗੱਲ ਜਿਹੜੀ ਹੈ ਦੁਬਾਰਾ ਤੋਂ ਉਹਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹਦੇ ਜਿਹੜੇ ਪੇਰੈਂਟਸ ਨੇ jaspreet ਸਿੰਘ ਦੇ, ਉਹ ਉਹਨਾਂ ਨੇ ਇੱਕ ਪਟੀਸ਼ਨ ਪਾਈ ਹੈ ਪੰਜਾਬ ਹਰਿਆਣਾ ਹਾਈ court ਦੇ ਵਿੱਚ, ਤੇ ਉਹਦੇ ਵਿੱਚ ਪੁਲਿਸ ਮੁਕਾਬਲੇ ਦੀ ਉਹਨਾਂ ਨੇ ਸ਼ੰਕਾ ਜ਼ਾਹਰ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹਦੀ ਜਿਹੜੀ ਇਨਕੁਆਇਰੀ ਹੈ ਉਹ ਸੀ ਬੀ ਆਈ ਨੂੰ ਦਿੱਤੀ ਜਾਵੇ court ਦੀ ਸੁਪਰਵਿਜ਼ਨ ਦੇ ਵਿੱਚ। ਸਾਡੇ ਨਾਲ ਉਹਨਾਂ ਦੇ ਵਕੀਲ ਨੇ ਸੀਨੀਅਰ advocate ਨਵਕਿਰਨ ਸਿੰਘ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਦੇ ਵਿੱਚ ਉਹਨਾਂ ਦੀ ਕੀ ਪਟੀਸ਼ਨ ਮੰਗ ਕਰ ਰਹੀ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜਦੋਂ ਦਾ ਪੰਜਾਬ ਦੇ ਵਿੱਚ ਮਿਲੀਟੈਂਸੀ ਦਾ ਦੌਰ ਰਿਹਾ ਹੈ, ਜਿੰਨਾ ਵੀ ਪੁਰਾਣਾ ਦੌਰ ਰਿਹਾ, ਉਹਨਾਂ ਦਾ ਇੱਕ ਲੰਬਾ ਤਜਰਬਾ ਹੈ ਇਹਨਾਂ ਸਾਰੇ ਕੇਸਿਸ ਨੂੰ ਡੀਲ ਕਰਨ ਦਾ, ਤੇ ਪੁਲਿਸ ਦੀ ਜਿਹੜੀ ਮੋਡਸ ਆਪਰੈਂਡੀ ਹੈ ਉਸ ਨੂੰ ਬੜੇ ਚੰਗੀ ਤਰ੍ਹਾਂ ਸਮਝਦੇ ਨੇ। ਆਪਾਂ ਉਹਨਾਂ ਤੋਂ ਸਮਝਦੇ ਹਾਂ ਕਿ ਇਹ ਸਾਰੇ ਮਸਲੇ ਦੇ ਵਿੱਚ ਜਿਹੜੀ ਉਹ ਇਸ਼ੂਜ਼ ਫਲੈਗ ਕਰ ਰਹੇ ਆ ਉਹ ਕੀ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਜਿਹੜਾ ਸਾਰਾ ਮਸਲਾ ਸੀਗਾ, ਉਦੋਂ ਜਦੋਂ ਇਹ ਸਾਰੀ ਘਟਨਾ ਹੋਈ ਉਦੋਂ ਤਾਂ ਸਾਰੇ ਬੱਚੇ ਦੇ ਨਾਲ ਇੱਕ ਭਾਵਨਾਤਮਕ ਤੌਰ ਤੇ ਪੂਰਾ ਪੰਜਾਬ ਜੁੜਿਆ ਹੋਇਆ ਸੀ, ਤੇ ਪਰ ਇਹ ਸਟੋਰੀ ਉਦੋਂ ਵੀ ਇਹ ਦਿੱਤੀ ਗਈ ਪੁਲਿਸ ਵੱਲੋਂ ਕਿ ਕੈਨੇਡਾ ਤੋਂ ਆਇਆ, ਤਾਂ ਉਦੋਂ ਗੱਲ ਕਿਸੇ ਨੂੰ ਪਚ ਨਹੀਂ ਸੀ ਰਹੀ, ਪਰ ਉਹਦਾ ਕੋਈ ਕੋਈ ਥ੍ਰੈਡ ਨਹੀਂ ਸੀ ਮਿਲ ਰਿਹਾ।
ਹੂੰ ਭਾਵਨਾ ਸੀ, ਬਿਲਕੁਲ ਠੀਕ ਹੈ। ਹੂੰ ਹਾਂਜੀ।
ਪਰ ਜਦੋਂ ਤੁਹਾਡੇ ਕੋਲ ਤੁਹਾਡੇ ਜਿਹੜੇ ਇਹ ਕਲਾਇੰਟ ਪਹੁੰਚੇ ਨੇ ਤਾਂ ਤੁਹਾਨੂੰ ਕੀ ਗੱਲ ਸਮਝ ਆਈ ਹੈ, ਕੀ ਤੁਸੀਂ?
ਹੂੰ ਦੇਖੋ, ਇਸ ਤਰ੍ਹਾਂ ਕਿ <clears throat> ਜਿਵੇਂ ਤੁਸੀਂ ਕਹਾਣੀ ਪੜ੍ਹੀ ਸੋਸ਼ਲ ਮੀਡੀਆ, ਮੈਂ ਵੀ ਐਕਟਿਵ ਹਾਂ, ਮੈਂ ਵੀ ਇਹ ਦੇਖਿਆ ਵੀ ਬੱਚਾ ਕਿਡਨੈਪ ਹੋਇਆ, ਫਿਰ encounter ਹੋਇਆ।
ਜੀ ਜੀ ਜੀ
ਸੋ ਅਸੀਂ ਸਾਰੇ ਜਿਹੜੇ ਹੈਗੇ ਇਹ ਸਮਝਿਆ ਕਿ ਚਲੋ ਬੱਚਾ ਰਿਕਵਰ ਹੋ ਗਿਆ ਹੈ ਨਾ, ਜਿਸ ਬੰਦੇ ਨੇ ਗੋਲੀਆਂ ਚਲਾਈਆਂ ਉਹ ਮਾਰਿਆ ਗਿਆ, ਤੇ ਸਾਡੀ ਕੋਈ ਸਿੰਪਥੀ ਨਹੀਂ ਸੀ ਉਹਦੇ ਨਾਲ, ਹੈ ਨਾ, ਫਰੈਂਕਲੀ ਸਪੀਕਿੰਗ।
ਹੂੰ ਹੂੰ ਜੀ
ਐਂਡ ਆਮ ਬੰਦਾ ਵੀ ਖੁਸ਼ ਹੋਇਆ ਵੀ ਕਮ ਸੇ ਕਮ ਜੀ ਪੰਜਾਬ police ਨੇ ਉਹ ਬੰਦਾ ਫੜ ਕੇ ਡਿਟਰੈਂਟ ਕੰਮ ਕੀਤਾ ਹੈ ਨਾ, ਬੜੇ ਖੁਸ਼ ਹੋਏ ਸਾਰੇ।
ਬਿਲਕੁਲ, ਹਾਂ, ਡੈਟਰੈਂਟ ਮਿਲਦਾ। ਹਾਂਜੀ। ਹੂੰ ਜੀ
ਅੱਛਾ, ਜਿਹੜਾ ਪਰਿਵਾਰ ਸੀ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਵੀ ਸਾਡਾ ਬੱਚਾ ਕੈਨੇਡਾ ਤੋਂ ਇੰਡੀਆ ਆਇਆ ਹੋਇਆ, ਬਾਈ ਸਾਲ ਦਾ ਬੱਚਾ ਸਰਪ੍ਰਾਈਜ਼ ਵਿਜ਼ਿਟ ਦੇਣ ਆਇਆ ਸੀਗਾ।
ਜੀ ਜੀ
ਆਪਣੀ ਵਾਈਫ ਨੂੰ ਕਹਿੰਦਾ ਵੀ ਮੈਂ ਅਚਾਨਕ ਪੇਰੈਂਟਸ ਨੂੰ ਮਿਲਣ ਜਾਣਾ।
ਹੂੰ।
ਤੇ ਉਹਨਾਂ ਨੂੰ ਇਹ ਪਤਾ ਵੀ ਨਹੀਂ ਸੀਗਾ। ਅੱਛਾ, ਪੇਰੈਂਟਸ ਜਿਹੜੇ ਹੈਗੇ ਨੇ, ਕਿਉਂਕਿ ਉਹ ਜਿਹੜਾ ਬੱਚਾ ਸੀਗਾ ਇਹਨਾਂ ਦੀ ਰਿਸ਼ਤੇਦਾਰੀ ਚੋਂ ਗੁੰਮ ਹੋਇਆ ਸੀਗਾ, ਉਹ ਬੱਚੇ ਨੂੰ ਲੱਭਦੇ ਪਏ ਨੇ।
ਜੀ।
ਉਹ ਬੱਚੇ ਨੂੰ ਲੱਭਦੇ ਪਏ ਨੇ ਤੇ ਉਸੇ ਦੌਰਾਨ ਜਿਹੜਾ ਹੈਗਾ ਇਹਦਾ jaspreet ਦਾ ਫੋਨ ਵੀ ਇਹਨਾਂ ਨੂੰ ਆਉਂਦਾ ਆਪਣੇ ਕੈਨੇਡੀਅਨ ਨੰਬਰ ਤੋਂ, ਤੇ ਉਹਨਾਂ ਨੇ ਕਿਹਾ ਕਿ ਕੈਨੇਡਾ ਬੈਠਾ ਹੋਣਾ।
ਹੂੰ। ਜੀ।
ਤੇ ਕਹਿੰਦਾ ਵੀ ਕੀ ਕੀ ਕਰਦੇ ਹੋ ਮਾਤਾ ਪਿਤਾ, ਜੋ ਵੀ ਕਹਿੰਦੇ ਹੋਣੇ। ਤੇ ਇਹਨਾਂ ਨੇ ਕਿਹਾ ਜੀ ਉਹ ਆਪਣੇ ਰਿਸ਼ਤੇਦਾਰੀ ਜਿਹੜੇ ਹੈਗੇ ਨੇ ਉਹਨਾਂ ਦਾ ਬੱਚਾ ਗੁੰਮ ਗਿਆ ਤੇ ਅਸੀਂ ਉਹ ਲੱਭਦੇ ਪਏ। ਕਹਿੰਦੇ ਬੜੀ ਮਾੜੀ ਗੱਲ ਹੈ ਜੀ।
ਜੀ।
ਹਾਂਜੀ, ਸੋ ਇਹ ਗੱਲ ਹੋਈ।
ਤਾਂ ਉਹ ਸੇਮ ਵਿਲੇਜ ਦਾ ਬੱਚਾ ਹੈ?
ਸੇਮ ਵਿਲੇਜ ਦਾ ਬੱਚਾ, ਥੋੜੀ ਦੂਰ ਘਰ ਹੈਗਾ।
ਠੀਕ ਹੈ ਜੀ।
ਹੈ ਨਾ ਜੀ।
ਹੂੰ।
ਐਂਡ ਆਪਸ ਬੜਾ ਪਿਆਰ ਹੈ ਐਂਡ ਰਿਸ਼ਤੇਦਾਰੀ ਹੈ।
ਜੀ।
ਚਲੋ ਬੱਚਾ ਉਹ ਤਾਂ ਮਾਪਿਓ ਲੱਭਦੇ ਰਹੇ। ਫਿਰ police ਨੇ ਕਿਹਾ ਜੀ ਉਹ ਤਾਂ jaspreet ਕੈਨੇਡਾ ਤੋਂ ਆਇਆ, ਉਹਨੇ ਚੁੱਕਿਆ ਹੈ। ਕਹਿੰਦੇ ਉਹ jaspreet ਇੱਥੇ ਆਇਆ ਹੀ ਨਹੀਂ ਹੋਇਆ।
ਤੇ police ਨੇ ਇਨਫੋਰਮ ਕੀਤਾ?
police ਨੇ ਇਨਫੋਰਮ ਕੀਤਾ ਕਿਉਂਕਿ ਮੋਸਟ ਪ੍ਰੋਬਬਲੀ ਜਿਹੜਾ ਬੰਦਾ ਬੱਚਾ ਚੁੱਕਣ ਗਿਆ ਉਹ jaspreet ਨਹੀਂ ਸੀਗਾ ਉਹ ਅਣਪਛਾਤਾ ਬੰਦਾ ਸੀ, ਕਿਉਂਕਿ jaspreet ਤਾਂ ਪਛਾਣ ਲੈਣਾ ਸੀ ਉਹਨਾਂ ਨੇ।
ਜੀ, ਜੀ,
ਸੋ ਜਿਹੜਾ ਉਹ ਬੰਦਾ ਗਿਆ ਉਹਨੇ ਹੀ ਫੋਨ ਵਗੈਰਾ ਕੀਤੇ ਨੇ ਜਿਹੜਾ police ਕਹਿੰਦੀ ਹੈ ਜੀ ਕਿ ਤੁਸੀਂ ਫਿਰੌਤੀ ਦਿਵੋ ਸਾਨੂੰ।
ਜੀ, ਅੱਛਾ।
ਤੇ ਉਹ ਡੀਲ ਵਗੈਰਾ ਹੋਈ ਹੈ, ਉੱਥੋਂ ਹੀ ਫੋਨ ਟਰੇਸ ਹੋਏ ਨੇ।
ਹੂੰ ਹੂੰ।
ਕੋਈ ਦੋ ਬੰਦੇ ਅਰੈਸਟ ਕੀਤੇ ਨੇ, ਇੱਕ ਤਾਂ jaspreet ਦਾ ਕਜ਼ਨ ਹੈਗਾ ਹਰਪ੍ਰੀਤ।
ਅੱਛਾ ਜੀ।
ਉਹ ਅਰੈਸਟ ਕੀਤਾ, ਇੱਕ ਉਹਦਾ ਸੀਰੀ ਅਰੈਸਟ ਕੀਤਾ।
ਹੂੰ।
ਉਹਦੇ ਤੋਂ ਅੱਗੇ ਇਨਫੋਰਮੇਸ਼ਨ ਮਿਲੀ ਜੋ police ਕਹਿੰਦੀ ਹੈ, ਕਿਉਂਕਿ ਹਾਲੇ ਚਲਾਨ ਨਹੀਂ ਆਇਆ।
ਹੂੰ ਹੂੰ।
ਹੈ ਨਾ।
ਤੇ ਜਿਹੜੀ ਉਹ ਐਫ ਆਈ ਆਰ ਹੈ ਤੇਰਾਂ ਤਿੰਨ ਦੀ, ਉਹ ਐਫ ਆਈ ਆਰ ਕੀ ਕਹਿ ਰਹੀ ਹੈ?
ਉਹ ਨਹੀਂ, ਜਿਹੜੀ
ਜਿਹੜੀ ਇਹਨਾਂ jaspreet ਦੇ ਮਾਮਲੇ 'ਚ
ਅਬਡਕਸ਼ਨ ਦੀ ਤਾਂ ਅਲੱਗ ਐਫ ਆਈ ਆਰ ਹੈ ਤੇ encounter ਦੀ ਅਲੱਗ ਹੈ।
ਹਾਂਜੀ।
ਠੀਕ ਹੈ ਜੀ। ਸੋ encounter ਹੋ ਜਾਂਦਾ, ਉਹ ਆ ਕੇ ਦੱਸਦੇ ਵੀ ਤੁਹਾਡਾ ਮੁੰਡਾ ਤਾਂ encounter 'ਚ ਮਾਰਿਆ ਗਿਆ, ਉਹਨੇ ਸਾਡੇ ਤੇ ਗੋਲੀਆਂ ਚਲਾਈਆਂ ਤੇ ਅਸੀਂ ਜਵਾਬੀ ਫਾਇਰ 'ਚ ਮਰ ਗਿਆ। ਕਹਿੰਦੇ ਠੀਕ ਹੈ ਜੀ। ਜਾ ਕੇ ਪੋਸਟਮਾਰਟਮ ਕਰਾਇਆ ਹੈ ਨਾ, ਬੋਡੀ ਲੈ ਕੇ ਆਏ, ਇਹਨਾਂ ਨੇ ਕ੍ਰੀਮੇਟ ਕਰਤੀ।
ਜੀ।
ਬਾਅਦ 'ਚ ਪੋਸਟਮਾਰਟਮ ਦੀ ਰਿਪੋਰਟ ਆਈ।
ਹੂੰ।
ਤੇ ਪੋਸਟਮਾਰਟਮ ਦੀ ਰਿਪੋਰਟ ਹੁਣ ਇੱਕ ਪਿੰਡ ਵਾਲੇ ਬੰਦਿਆਂ ਨੂੰ ਅੰਗਰੇਜ਼ੀ ਕਿੱਥੋਂ ਆਉਂਦੀ ਹੈ?
ਬਿਲਕੁਲ।
ਇਹਨਾਂ ਤਾਂ ਲੋਅਰ ਸਟ੍ਰੈਟਾ ਆਫ ਫੈਮਿਲੀ ਹੈਗੇ ਨੇ ਫਿਰ ਅਲਟੀਮੇਟਲੀ ਇਹ ਕਿਸੇ ਨੂੰ ਰਿਪੋਰਟ ਪੜ੍ਹਾਉਂਦੇ ਨੇ।
ਜੀ।
ਉਧਰੋਂ ਇਹ ਜਿਹੜਾ ਹੈਗਾ ਉਹ ਬੰਦੇ ਜਿਹੜੇ police ਵਾਲੇ ਜਿਹੜੇ ਹੈਗੇ ਨੇ, ਉਹ police ਪਾਰਟੀ ਜਿਹੜੀ ਹੈ, ਜਿਹੜੇ ਜਿਹੜੇ ਇਹਨੂੰ jaspreet ਨੂੰ ਮਾਰ ਕੇ ਆਏ ਨੇ, ਤਿੰਨ ਇੰਸਪੈਕਟਰ ਤੇ ਉਹਨਾਂ ਦਾ ਇੱਕ ਹੋਰ ਇੰਸਪੈਕਟਰ ਦੋਸਤ ਜਿਹੜਾ ਚੰਗੀ ਰੱਜ ਕੇ ਸ਼ਰਾਬ ਪੀਂਦੇ ਨੇ, ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਜਿਹੜਾ ਹੈਗਾ ਉਧਰੋਂ ਡੀਜੀਪੀ ਤੇ ਡੀਆਈਜੀ ਕਹਿੰਦੇ ਜੀ ਕਿ ਤੁਹਾਨੂੰ ਆਊਟ ਆਫ ਟਰਨ ਪ੍ਰਮੋਸ਼ਨ ਦੇਵਾਂਗੇ, ਨਾਲੇ ਦਸ ਲੱਖ ਰੁਪਇਆ।
police ਪਾਰਟੀ ਸੀ, ਹੂੰ। ਉਹ ਹਰਪਾਲ ਸਿੰਘ ਚੀਮਾ ਵੀ ਹੁੰਦੇ ਆ ਉਸ ਪ੍ਰੈਸ ਕਾਨਫਰੰਸ 'ਚ।
ਹਾਂ, ਹੋ ਸਕਦਾ।
ਹਾਂਜੀ ਹਾਂਜੀ ਹਾਂਜੀ।
ਉਹ ਵੀ, ਹਾਂ, ਉਹ ਵੀ ਗਏ ਸੀ ਮੌਕੇ ਤੇ।
ਹਾਂਜੀ ਹਾਂਜੀ, ਮੌਕੇ ਤੇ।
ਤੇ ਉਹ ਸਾਰੇ ਉਹਦਾ ਨੂੰ ਪਾਵਰ ਦਾ ਵੀ ਨਸ਼ਾ ਹੈ ਤੇ ਸ਼ਰਾਬ ਦਾ ਵੀ ਨਸ਼ਾ ਹੈ। ਤੇ ਉੱਥੇ ਰਾਤੀ ਰਜਿੰਦਰ ਹਸਪੀਟਲ ਦੇ ਬਾਹਰ ਜਿਹੜਾ ਹੈਗਾ ਉਹ ਕਰਨਲ ਤੇ ਉਹਦੇ ਮੁੰਡੇ ਨੂੰ ਕਰਨਲ ਬਾਠ ਦਾ ਮਸਲਾ ਉਹ ਸਾਰਿਆਂ ਨੂੰ ਪਤਾ ਹੀ ਹੈ।
ਕਰਨਲ ਬਾਠ ਦਾ ਜਿਹੜਾ ਸਾਰਾ ਮਸਲਾ, ਹੂੰ।
ਸੋ ਉਸ ਨਸ਼ੇ ਦੇ ਵਿੱਚ, ਪਾਵਰ ਦੇ ਨਸ਼ੇ ਵਿੱਚ ਤੇ ਸ਼ਰਾਬ ਦੇ ਨਸ਼ੇ 'ਚ ਇਹਨਾਂ ਨੇ ਉਹ ਚੰਗਾ ਕੁੱਟਿਆ।
ਹੂੰ।
ਹੁਣ ਉਸ ਪਰਿਵਾਰ ਨੇ, ਕਿਉਂਕਿ ਉਹਨਾਂ ਦਾ ਸਿੱਧਾ ਪੰਗਾ ਪਿਆ ਹੋਇਆ, ਉਹਨਾਂ ਨੇ ਜਾ ਕੇ ਉਹਨੂੰ ਵੀ ਮਿਲਿਆ, ਇਹ ਵਿਕਟਮ ਪਰਿਵਾਰ ਨੂੰ।
ਹੂੰ ਹੂੰ ਜੀ।
ਉਹਨਾਂ ਨੇ ਦਿਖਾਇਆ ਪੋਸਟਮਾਰਟਮ ਰਿਪੋਰਟ। ਪੋਸਟਮਾਰਟਮ ਰਿਪੋਰਟ ਉਹ ਮੇਰੇ ਕੋਲ ਲੈ ਕੇ ਆਏ। ਮੈਂ ਕਿਹਾ ਜੀ ਇਹ ਤਾਂ ਫਾਲਸ encounter ਹੈ, ਇਹ ਤਾਂ ਫੇਕ encounter ਹੈ।
ਹੂੰ ਜੀ।
ਵੀ ਜਿਹੜੀਆਂ ਗੋਲੀਆਂ, ਹੁਣ ਦੇਖੋ ਨਾ ਆਪਾਂ, ਹਾਂ ਦੇਖੋ ਆਪਾਂ ਹੁਣ ਜਿੰਨੀ ਦੂਰ ਬੈਠੇ ਆ ਨਾ, ਸਪੋਜ਼ ਮੈਂ ਤੁਹਾਡੇ ਤੇ ਫਾਇਰ ਕਰਦਾ, ਜਿੱਥੇ ਬੁਲਟ ਦੀ ਐਂਟਰੀ ਹੋਏਗੀ ਉਹਦੇ ਵੂੰਡ ਦੇ ਆਸ-ਪਾਸ ਕਾਲਾ ਦਾਗ ਪੈਂਦਾ, ਜਿਹੜਾ ਉਹ 'ਚੋਂ ਕੰਬਸ਼ਨ ਨਿਕਲਦੀ ਹੈ ਉੱਥੇ ਜੰਮ ਜਾਂਦੀ ਹੈ।
ਉਹ ਕੀ ਕਹਿ ਰਹੀ ਹੈ ਪੋਸਟਮਾਰਟਮ ਰਿਪੋਰਟ? ਜੀ। ਹੂੰ ਜੀ। ਹੂੰ ਜੀ। ਹੂੰ
ਜੇ ਦੂਰੋਂ ਮਾਰਾਂਗੇ ਤੇ ਉਹ ਨਹੀਂ, ਉਹ ਹਵਾ 'ਚ ਰਹਿ ਜਾਏਗੀ।
ਹੂੰ
ਹੁਣ ਤਿੰਨ ਇੰਜਰੀਜ਼ ਐਸੀਆਂ, ਇੱਕ ਤਾਂ ਮੱਥੇ 'ਚ ਫੋਰਹੈਡ ਤੇ ਹੈ, ਇੱਕ ਛਾਤੀ ਤੇ ਹੈ, ਇੱਕ ਢਿੱਡ 'ਚ।
ਹੂੰ
ਤਿੰਨ ਇੰਜਰੀ ਜਿਹੜੀਆਂ ਪੁਆਇੰਟ ਬਲੈਂਕ ਰੇਂਜ ਤੋਂ ਹੈ।
ਹੂੰ ਹੂੰ
ਜਿਹੜਾ ਕੋਈ ਵੀ ਕ੍ਰਿਮੀਨਲ ਲਾਇਰ ਹੈ, ਜਿਹੜਾ ਫੋਰੈਂਸਿਕ ਸਾਇੰਸ ਨਾਲ ਡੀਲ ਕਰਦਾ ਰਿਹਾ ਹੈ, ਉਹ ਇਹ ਜਾਣ ਸਕਦਾ ਹੈ ਕਿ ਇਹ ਜਿਹੜੇ ਕਲੋਜ਼ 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 ਰੇਂਜ ਚੋਂ ਫਾਇਰ ਕੀਤੇ ਗਏ ਨੇ।
ਜੀ। ਰੇਂਜ ਫਾਇਰ ਗਿਆ, ਠੀਕ ਹੈ ਜੀ।
ਹੁਣ ਇਹ police ਵਾਲੇ ਕਹਿੰਦੇ ਜੀ ਕਿ ਫੋਰਚੂਨਰ ਚੋਂ ਨਿਕਲ ਕੇ ਭੱਜਿਆ, ਅਸੀਂ ਇਹਦੇ ਮਗਰ ਮਗਰ ਭੱਜੇ ਹਾਂ ਤੇ ਇਹਨੇ ਫਾਇਰਿੰਗ ਕੀਤੀ, ਤੋਂ ਸੌ ਡੇਢ ਸੌ ਕਿਲੋ ਮੀਟਰ ਦੂਰ ਹੈਗੇ ਨੇ ਜਾਂ ਫੁੱਟ ਦੂਰ ਹੈ, ਤੇ ਉਹ ਤਾਂ ਤਿੰਨੋਂ ਆ ਹੀ ਨਹੀਂ ਸਕਦੀਆਂ।
ਹੂੰ ਹੂੰ
ਇਹਨਾਂ ਨੇ ਫੜ ਕੇ ਬੰਦੇ ਨੂੰ ਮਾਰਿਆ ਐਂਡ ਉਹ ਅਨਆਰਮਡ ਸੀਗਾ, he never had had any arm, ਕਿਉਂਕਿ ਮੰਦੌਰ ਇਲਾਕੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੇ ਦੇਖਿਆ ਸਾਰਾ, ਫੋਰਚੂਨਰ ਇੱਕ ਭੱਜਦੀ ਆ ਰਹੀ ਹੈ ਤੇ ਕਣਕ ਦੇ ਖੇਤ ਦੇ ਵਿੱਚ ਪਾਣੀ ਦਿੱਤਾ ਹੋਇਆ ਸੀ, ਉਹਦੇ 'ਚ ਫਸ ਗਈ, ਉਹ 'ਚੋਂ ਨਿਕਲੇ, ਇਹ ਨਿਕਲ ਕੇ ਭੱਜਿਆ ਤੇ ਮਗਰ ਮਗਰ police ਗਈ ਹੈ।
ਹੂੰ ਅੱਛਾ। ਹਾਂਜੀ।
ਸਾਰਿਆਂ ਨੇ ਉਹ ਦੇਖਿਆ ਕਿ ਉਹ ਖਾਲੀ ਹੱਥ ਸੀਗਾ, ਉਹਨੇ ਹੱਥ ਵੀ ਖੜੇ ਕੀਤੇ ਤੇ ਭੱਜ ਗਿਆ।
ਹੂੰ
ਫਿਰ ਚਾਰ ਪੰਜ ਕਿੱਲੇ ਦੂਰ ਇੱਕ ਸਮਾਧ ਹੈਗੀ ਹੈ ਜਿੱਥੇ ਇਹਨਾਂ ਨੂੰ ਗੋਲੀਆਂ ਦੀ ਆਵਾਜ਼ ਆਈ, ਉੱਥੇ ਵੀ ਲੋਕਾਂ ਨੇ ਦੇਖਿਆ ਵੀ ਇਹਨਾਂ ਨੇ ਗੋਲੀਆਂ।
ਅੱਛਾ ਜੀ। ਪਰ ਪਰ ਮੇਰੇ ਜੇ ਮੈਂ ਗਲਤ ਨਹੀਂ ਤਾਂ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ ਜਦੋਂ ਬੱਚੇ ਨੂੰ ਲੈ ਕੇ ਗਏ ਮਨਜੀਤ ਸਿੱਧੂ, ਜਿਹੜੇ ਕਿ ਉੱਥੋਂ ਦੇ ਐਸਐਸਪੀ ਨੇ, ਉਹਨਾਂ ਨੇ ਕਿਹਾ ਕਿ ਸਾਡੇ ਤੇ ਫਾਇਰਿੰਗ ਕੀਤੀ ਹੈ ਸਾਡੀ ਪਾਰਟੀ।
ਹਾਂਜੀ, ਉਹ ਤਾਂ ਉਹ ਤਾਂ ਐਫ ਆਈ ਆਰ ਲਿਖਿਆ ਹੋਇਆ, ਉਹਨਾਂ ਨੇ ਤਾਂ ਇਹੀ ਕਹਿਣਾ ਸੀਗਾ, ਉਹ ਇਹ ਥੋੜ੍ਹਾ ਕਹਿਣਗੇ ਵੀ ਫਾਇਰਿੰਗ ਨਹੀਂ ਕੀਤੀ।
ਹੂੰ ਹੂੰ
ਅਦਰਵਾਈਜ਼ ਤਾਂ ਐਂਡ ਮੋਸਟ ਪ੍ਰੋਬਬਲੀ ਉਹਨਾਂ ਨੇ ਕੋਲੋਂ ਇੱਕ ਪਿਸਤੌਲ ਪਾਤੀ ਜਾਂ ਰਿਵਾਲਵਰ ਪਾਤੀ,
ਹੂੰ ਅੱਛਾ, ਠੀਕ ਹੈ ਜੀ।
ਜਿਵੇਂ ਪਹਿਲੇ ਸਮਿਆਂ 'ਚ ਕਰਦੇ ਸੀਗੇ। ਸੋ ਇਹ ਇਨਸੀਡੈਂਟ ਹੈ।
ਇਹ ਇਨਸੀਡੈਂਟ ਹੈ। ਤਾਂ ਸਰ ਇਹਦੇ ਵਿੱਚ ਹੁਣ ਜਦੋਂ ਇਹ ਜਦੋਂ ਇਹ ਫਿਰ ਉਸ ਤੋਂ ਬਾਅਦ ਕਰਨਲ ਬਾਠ ਵਾਲਾ ਇਸ਼ੂ ਹੁੰਦਾ ਤਾਂ ਤੁਸੀਂ ਕਹਿ ਰਹੇ ਹੋ ਕਿ ਉਹ ਸੇਮ ਬੰਦੇ ਹੀ ਨੇ?
ਹਾਂਜੀ, ਸੇਮ ਬੰਦੇ ਜੀ, ਉਹਦੇ 'ਚ ਇੱਕ ਇੰਸਪੈਕਟਰ ਫਾਲਤੂ ਹੈ, ਇਹ ਤਿੰਨ ਸੇਮ ਨੇ।
ਸੇਮ ਬੰਦੇ ਨੇ ਤੇ ਇਹ ਤਿੰਨ ਸੇਮ ਨੇ।
ਹੂੰ
ਤਾਂ ਉਹ ਉਹ ਇਹਦਾ ਮਤਲਬ ਕਰਨਲ ਬਾਠ ਨੂੰ ਵੀ ਇਹੀ ਮੁਕਾਬਲੇ ਬਾਰੇ ਕਹਿ ਰਹੇ ਸੀ ਉਸ ਟਾਈਮ ਤੇ।
ਹਾਂ ਵੀ ਅਸੀਂ ਹੁਣੇ ਬੰਦੇ ਮਾਰ ਕੇ ਆਏ ਹਾਂ, ਨਾਲ ਪਿਸਤੌਲਾਂ ਪਾਈਆਂ ਹੋਈਆਂ ਸੀ ਉੱਥੇ ਲਹਿਰਾਉਂਦੇ ਹੋਏ ਪਿਸਤੌਲਾਂ, ਉੱਥੇ ਵੀ ਰਜਿੰਦਰਾ ਹਸਪੀਟਲ ਦੇ ਬਾਹਰ ਵੀ ਤਾਂ ਉਹ ਪਿਸਤੌਲਾਂ ਨਾਲ ਚੁੱਕੀ ਫਿਰਦੇ ਸੀ।
ਤਾਂ ਉਹ ਜਿਹੜਾ ਮਤਲਬ ਕਿ ਇਹਨਾਂ ਦਾ ਸਬਸੀਕੁਐਂਟ ਕੰਡਕਟ ਹੈ, ਉਹ ਵੀ ਇਹ ਜਿਹੜੀ ਕਹਾਣੀ ਤੁਸੀਂ ਦੱਸ ਰਹੇ ਹੋ ਉਹਦੇ ਤੇ ਸ਼ੰਕ ਪੈਦਾ ਕਰਦਾ।
ਹਾਂ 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 ਬਿਲਕੁਲ ਬਿਲਕੁਲ ਬਿਲਕੁਲ।
ਹੂੰ ਠੀਕ ਹੈ। ਤੇ ਹੁਣ ਜਿਹੜੀ ਇਹ ਫੈਮਿਲੀ ਹੈ ਫਿਰ ਤੁਹਾਡੇ ਤਾਈਂ ਕਿਵੇਂ ਪਹੁੰਚੀ ਹੈ? ਕਿਉਂਕਿ ਇਹਦੇ ਵਿੱਚ ਕਰਨਲ ਬਾਠ ਉਹਨਾਂ ਨਾਲ ਵੀ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਮੇਰੇ ਹਿਸਾਬ ਨਾਲ ਜੇ ਕੀਤੀ ਸੀ, ਹੈ ਨਾ?
ਹਾਂਜੀ ਹਾਂਜੀ, ਕਰਨਲ ਬਾਠ ਦਾ ਜਿਹੜੇ ਜਿਹੜੇ ਸਾਂਢੂ ਹੈਗੇ ਨੇ ਗੁਰਤੇਜ ਸਿੰਘ ਢਿੱਲੋਂ, ਉਹਨਾਂ ਨੇ ਫਿਰ ਪਰਿਵਾਰ ਨੂੰ ਸੰਪਰਕ ਕੀਤਾ ਨਾ, ਤੇ ਉਹਨਾਂ ਨੇ ਇਹ ਪਰਿਵਾਰ ਤਾਂ ਡਰ ਕੇ ਘਰ ਬੈਠਾ ਹੋਇਆ ਸੀਗਾ।
ਜੀ ਜੀ ਜੀ।
ਨਾਲੇ ਫਿਰ ਜਦੋਂ ਉਹਨਾਂ ਨੂੰ ਪਤਾ ਚੱਲਿਆ ਵੀ ਇਹ ਤਾਂ ਝੂਠਾ police ਮੁਕਾਬਲਾ ਹੈ, ਤੇ ਗੁਰਤੇਜ ਹੋਰੀ ਉਹਨਾਂ ਨਾਲ ਖੜੇ, ਫਿਰ ਮੇਰੇ ਕੋਲ ਉਹ ਹੀ ਲੈ ਕੇ ਆਏ ਸੀਗੇ ਗੁਰਤੇਜ ਸਿੰਘ ਹੋਰੀ।
ਹੂੰ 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 ਜੀ।
ਤੇ ਫਿਰ ਅਸੀਂ ਪਟੀਸ਼ਨ ਤਿਆਰ ਕਰਕੇ ਫਾਈਲ ਕੀਤੀ।
ਤਾਂ ਇਹਦੇ ਵਿੱਚ ਸਰ ਇੱਕ ਤਾਂ ਮੁਕਾਬਲੇ ਦਾ ਮਸਲਾ ਹੈ, ਇੱਕ ਮਸਲਾ ਹੈਗਾ ਬੱਚੇ ਨੂੰ ਚੁੱਕਣ ਦਾ, ਤੇ ਤੁਹਾਡੀ ਜੋ ਹੁਣ ਤੱਕ ਤੁਸੀਂ ਜੋ ਗ- ਉਹਨਾਂ ਦੇ ਤੁਸੀਂ ਡਾਕੂਮੈਂਟਸ ਦੇਖੇ ਨੇ, ਆਪਣੇ ਕਲਾਇੰਟਸ ਨਾਲ ਗੱਲ ਕੀਤੀ ਹੈ, ਪਟੀਸ਼ਨ ਫਾਈਲ ਕੀਤੀ ਹੈ, ਉਹਦੇ ਵਿੱਚ ਜਿਹੜੀ ਉਹਦੀ ਇਨਵੋਲਵਮੈਂਟ ਹੈ ਅਬਡਕਸ਼ਨ ਦੇ ਵਿੱਚ, ਉਹ ਵੀ ਤੁਹਾਨੂੰ ਲੱਗਦਾ ਵੀ ਕਹਾਣੀ ਸ਼ੱਕੀ ਹੈ ਜਾਂ ਉਹਦੇ ਬਾਰੇ ਹਾਲੇ ਤੁਸੀਂ
ਹੂੰ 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 ਉਹਦਾ ਇਸ ਤਰ੍ਹਾਂ ਹੈ ਕਿ ਇਹਨਾਂ ਪੇਰੈਂਟਸ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਬੱਚਾ ਸਾਡਾ ਇੱਥੇ ਆਇਆ ਹੋਇਆ।
ਹੂੰ ਜੀ।
So they are having no knowledge,
ਜੀ।
ਤੇ ਨਾ ਹੀ ਉਹ ਮੈਨੂੰ ਕੁਝ ਡਾਈਵਲਜ ਕਰ ਸਕੇ। ਜਿਹੜੇ ਬੰਦੇ ਜੇਲ੍ਹ 'ਚ ਬੰਦ ਨੇ, ਜਿਹੜੇ ਜਿਹੜਾ ਇਹਦਾ ਕਜ਼ਨ ਹੈ ਹਰਪ੍ਰੀਤ ਤੇ ਉਹਦਾ ਸੀਰੀ ਹੈ ਰਵਿੰਦਰ, ਉਹਨਾਂ ਨੂੰ ਭਾਵੇਂ ਕੁਝ ਪਤਾ ਹੋਏ, ਹੈ ਨਾ, ਉਹਨਾਂ ਨਾਲ ਇਹਨਾਂ ਦੀ ਮੁਲਾਕਾਤ ਨਹੀਂ ਹੋਈ।
ਹੂੰ ਕਜ਼ਨ। ਹੂੰ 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 ਕਿਉਂਕਿ ਬੱਚਾ ਦਾ at at the end of the day ਬੱਚਾ ਤਾਂ ਉਹਨਾਂ ਤੋਂ ਬਰਾਮਦ ਹੋਇਆ ਹੀ ਹੈ ਨਾ।
ਨਹੀਂ ਨਹੀਂ ਮੈਂ ਦੇਖੋ, ਮੈਂ ਤਾਂ ਪਟੀਸ਼ਨ 'ਚ ਲਿਖਿਆ ਕਿ ਸਪੋਜ਼ ਇਹ ਮੰਨ ਲਿਆ ਜਾਏ ਵੀ ਕਿਡਨੈਪਰ ਸੀਗਾ, what right does the police have to kill a person?
ਜੀ। ਹੂੰ ਹੂੰ ਜੀ। ਆਓ ਹਾਂ ਹਾਂ, That is a point. ਹਾਂਜੀ। ਹੂੰ ਜੀ।
You have to detect the crime, you have to arrest a person, you have to produce him before a magistrate, and the and the law will take its own course.
ਜੀ।
You are due to execute a person.
ਬਿਲਕੁਲ ਠੀਕ। ਜੀ।
So ਮੇਰਾ ਐਂਗਲ ਡਿਫਰੈਂਟ ਹੈ and I'm not interested ਵੀ ਇਹਨਾਂ ਨੇ ਆਫੈਂਸ ਕੀਤਾ ਜਾਂ ਨਹੀਂ ਕੀਤਾ, ਐਂਡ ਉਹਦੇ ਨਾਲ ਇਹਨਾਂ ਦਾ ਆਫੈਂਸ ਡਾਇਲਿਊਟ ਵੀ ਨਹੀਂ ਹੁੰਦਾ, ਹੈ ਨਾ?
ਜੀ। ਹੂੰ ਹੂੰ ਹੂੰ
ਇਹ ਕੱਲ੍ਹ ਨੂੰ ਪਲੀ ਵੀ ਨਹੀਂ ਲੈ ਸਕਦੇ ਅਸੀਂ ਇਸ ਕਰਕੇ ਮਾਰਤਾ ਜੀ ਕਿਉਂਕਿ ਉਹ ਕਿਡਨੈਪਰ ਸੀ।
ਹੂੰ ਤੇ ਜਿਹੜੀ ਇਹ ਇੱਕ ਉਹਨਾਂ ਦੇ ਮਦਰ ਦੀ ਸਟੇਟਮੈਂਟ ਆਈ ਸੀ ਉਸ ਬੱਚੇ ਦੇ ਜਿਹੜੇ ਕਿਡਨੈਪਰ ਦੀ, ਜਿਹੜਾ ਬੱਚਾ ਸੀ, ਜਿਹੜਾ ਬੱਚਾ ਮਿਲਿਆ, ਉਹਨਾਂ ਦੀ ਮਦਰ ਨੇ ਵੀ ਕਿਹਾ ਕਿ ਸਾਨੂੰ ਸਾਡਾ ਬੱਚਾ ਮਿਲ ਗਿਆ ਤੇ ਅਸੀਂ ਇਸ ਗੱਲ ਲਈ ਪੰਜਾਬ ਪੁਲਿਸ ਦੇ ਧੰਨਵਾਦੀ ਹਾਂ, ਪੰਜਾਬ ਸਰਕਾਰ ਦੇ, ਹੈ ਨਾ ਹੈ ਨਾ।
ਨੋ। ਹੂੰ ਹਾਂ, ਠੀਕ ਹੈ, ਬੜੀ ਅੱਛੀ ਗੱਲ ਹੈ।
ਤਾਂ ਇੱਕ ਜਿਹੜਾ ਇੱਕ ਬੱਚੇ ਦੇ ਨਾਲ ਇਮੋਸ਼ਨਲ ਐਂਗਲ ਜੁੜਿਆ ਹੁੰਦਾ, ਤਾਂ ਇੱਕ ਸਾਡੀ ਸੁਸਾਇਟੀ ਦੇ ਵਿੱਚ ਇਹ ਚੀਜ਼ ਆ ਗਈ ਕਿ ਵੀ ਜਿਹੜਾ ਕ੍ਰਿਮੀਨਲ ਹੈ ਉਸ ਨੂੰ ਤਾਂ ਇੱਦਾਂ ਹੀ ਸਖਤੀ ਨਾਲ ਡੀਲ ਕਰਨਾ ਪਏਗਾ।
ਹੂੰ ਹੂੰ
ਤੇ ਇਹ ਜਿਹੜੀ ਸਾਰੀ ਮੈਂਟੈਲਿਟੀ ਹੈ ਜਾਂ ਇਸ ਚੀਜ਼ ਨੂੰ ਜਦੋਂ ਉਭਾਰਿਆ ਜਾ ਰਿਹਾ, ਤੁਸੀਂ ਕਿੱਦਾਂ ਦੇਖਦੇ ਹੋ as a human rights lawyer?
ਦੇਖੋ, ਇਹ ਬੜਾ ਗਲਤ ਟ੍ਰੈਂਡ ਹੈ, ਕਿਉਂਕਿ ਕੱਲ੍ਹ ਨੂੰ ਕਿਸੇ ਦਾ ਬੱਚਾ ਵੀ ਹੋ ਸਕਦਾ ਹੈ ਨਾ, ਸਾਡਾ ਬੱਚਾ ਵੀ ਗਲਤ ਕੰਮ ਕੋਈ ਕਰ ਸਕਦਾ, ਕਿਡਨੈਪਿੰਗ ਨਹੀਂ ਕਰ ਸਕਦਾ, ਕੋਈ ਹੋਰ ਕੋਈ ਕੰਮ ਹੋ ਸਕਦਾ।
ਹੂੰ ਜੀ।
ਤੋ ਇਹ ਜਿਹੜਾ ਇਹ ਜਿਹੜਾ ਟ੍ਰੈਂਡ ਹੈ, ਇਹ ਇੱਥੇ ਹੀ ਖਤਮ ਹੋ ਜੇ ਤੇ ਚੰਗਾ ਹੈ, ਅਦਰਵਾਈਜ਼ ਸੈਂਕੜੇ ਮਾਵਾਂ ਦੇ ਬੱਚੇ ਜਾਣਗੇ।
ਹੂੰ ਹੂੰ
ਕਿਉਂਕਿ ਸਿਚੁਏਸ਼ਨ ਕੀ ਹੈ ਕਿ ਪੰਜਾਬ ਵਿੱਚ ਅੱਜ ਹਾਲਤ ਇਹੀ ਹੈ ਵੀ ਕੋਈ ਵੀ ਸਿਕਿਉਰ ਨਹੀਂ ਹੈਗਾ।
ਬਿਲਕੁਲ ਠੀਕ।
ਗੈਂਗਸਟਰਸ ਮੂਵ ਕਰ ਰਹੇ ਨੇ, ਫਿਰੌਤੀਆਂ ਫੋਰਨ ਕੰਟਰੀ 'ਚੋਂ ਫੋਨ ਕਰਕੇ ਤੇ ਲਿੱਤੇ ਲਿੱਤੀਆਂ ਜਾ ਰਹੀਆਂ ਨੇ, ਦੁਕਾਨਾਂ 'ਚ ਵੜ ਵੜ ਕੇ ਖੋਹਾਂ ਹੋ ਰਹੀਆਂ ਨੇ।
ਹੂੰ ਜੀ। ਬਿਲਕੁਲ।
Nobody secure.
ਬਿਲਕੁਲ।
I'm not talking about Chandigarh, but Punjab ਦੇ ਛੋਟੇ ਛੋਟੇ ਸ਼ਹਿਰਾਂ 'ਚ ਸਿਕਿਉਰ ਕੋਈ ਨਹੀਂ ਹੈ।
ਹੂੰ ਬਿਲਕੁਲ ਠੀਕ, ਇਹੀ ਚੀਜ਼ ਹੈ। ਹਾਂਜੀ।
ਤੇ ਹੁਣ ਪੰਜਾਬ ਪੁਲਿਸ ਤੇ ਬੜਾ ਦਬਾਅ ਹੈ, ਉਧਰੋਂ ਦੋ ਸਾਲ ਬਾਅਦ ਇਲੈਕਸ਼ਨ ਆ ਜਾਣੀ ਹੈ, ਤਾਂ ਕ੍ਰਾਈਮ ਗ੍ਰਾਫ ਤਾਂ ਕੰਟਰੋਲ ਕਰ ਨਹੀਂ ਸਕੀ ਸਰਕਾਰ।
ਜੀ। ਬਿਲਕੁਲ ਠੀਕ ਹੈ। ਹੂੰ ਹੂੰ
ਤੇ ਪੁਲਿਸ ਜਿਹੜੀ ਹੈ, ਉਹ ਇਹ ਸਾਰਿਆਂ ਨੂੰ ਪਤਾ ਹੈ ਕਿ ਪੁਲਿਸ ਦੀ ਜਾਣਕਾਰੀ ਬਿਨਾਂ ਕੋਈ ਵੀ ਕ੍ਰਾਈਮ ਨਹੀਂ ਹੁੰਦਾ।
ਜੀ।
ਜਿੰਨੇ ਕ੍ਰਿਮੀਨਲਸ ਹੈਗੇ ਨੇ, ਉਹ ਸਾਰੇ ਦੇ ਸਾਰਿਆਂ ਦੀ ਇਨਫੋਰਮੇਸ਼ਨ police ਕੋਲ ਹੁੰਦੀ ਹੈ।
ਜੀ।
ਭਾਵੇਂ ਉਹ ਨਾਰਕੋਟਿਕਸ ਡੀਲ ਕਰ ਰਹੇ ਹੋਣ, ਕਿਸੇ ਹੋਰ ਮਾਫੀਆ ਡੀਲ ਕਰ ਰਹੇ ਹੋਣ, ਨਾਰਮਲ ਕ੍ਰਿਮੀਨਲਸ ਹੋਣ, the S H O has information about everyone.
every, ਠੀਕ ਹੈ ਜੀ।
ਹੁਣ ਸਿਚੁਏਸ਼ਨ ਇਹ ਹੋ ਗਈ ਹੈ ਕਿ ਪੋਲੀਟੀਸ਼ੀਅਨਸ ਵੱਲੋਂ ਦਬਾਅ ਹੈ ਵੀ ਦੋ ਸਾਲ ਬਾਅਦ ਇਲੈਕਸ਼ਨ ਹੈ ਜੀ, ਅਸੀਂ ਇਲੈਕਸ਼ਨ ਕਿਵੇਂ ਜਿੱਤਾਂਗੇ?
ਹੂੰ ਜੀ।
ਤੋ ਡੀਜੀਪੀ ਵੀ ਇਸ ਦਬਾਅ ਹੇਠ ਹੈਗਾ ਤੇ ਉਹਨੇ ਵੀ ਜਿਹੜਾ ਹੈਗਾ, ਕਿਉਂਕਿ ਇਹ encounter ਜਿਹੜੇ ਹੈਗੇ ਨੇ, ਹੁਣ ਇੱਕ ਹੋਰ ਨਵਾਂ ਵਰਡ ਚੱਲਿਆ, ਹਾਫ encounters.
ਜੀ। ਹੂੰ
ਇਹ ਗੋਲੀਆਂ ਜਿਹੜੀਆਂ ਇਹਨਾਂ ਦਾ ਚਲਾਨ ਦਾ ਸਿਲਸਿਲਾ ਹੈ, ਇਹ ਇਹਦੇ 'ਚ ਤਾਂ ਬੰਦਾ ਮਾਰਿਆ ਹੈ। ਲੋਕਾਂ ਦੇ ਪੱਟਾਂ 'ਚ ਗੋਲੀਆਂ ਤਾਂ ਪੰਦਰਾਂ ਸੋਲਾਂ ਬੰਦਿਆਂ ਦੇ ਮਾਰੀਆਂ ਇਹਨਾਂ ਨੇ। ਜਿਹੜਾ ਵੀ ਗੈਂਗਸਟਰ ਫੜਦੇ ਨੇ, ਉਹਦੇ ਪੱਟ 'ਚ ਗੋਲੀ ਮਾਰ ਦਿੰਦੇ ਨੇ।
ਹੂੰ ਜੀ।
ਇਹ ਟ੍ਰੈਂਡ ਹੀ ਗਲਤ ਹੈ।
ਹੂੰ
ਅਨਆਰਮਡ ਬੰਦੇ ਤੇ ਗੋਲੀ ਮਾਰ ਕੇ ਕੋਲ ਉਹਦੇ ਤੁਸੀਂ ਪੱਚੀ ਸੌ ਦਾ ਮੱਧਿਆ ਪ੍ਰਦੇਸ਼ ਦਾ ਬਣਿਆ ਹੋਇਆ ਰੈਪਲੀਕਾ ਜਿਹੜਾ ਹੈਗਾ ਪਿਸਤੌਲ ਦਾ ਪਾ ਦਿਓ ਐਂਡ ਵਾਹ ਵਾਹ ਖੱਟੋ ਐਂਡ ਲੋਕ ਵੀ ਖੁਸ਼ ਹੋਣ।
ਤੇ ਤੇ ਤੁਸੀਂ ਕਿਹਾ ਕਿ ਇਹਦੇ ਪਿਸਤੌਲ ਪਾਤਾ ਹੋਣਾ, ਮਤਲਬ ਕਿ ਜਿਹੜਾ ਜਿਹੜਾ jaspreet ਦਾ ਗੱਲ ਕਹੀਏ ਹੈ ਨਾ, ਤੇ ਤੁਸੀਂ ਕਿਹਾ ਕਿ ਜਿਵੇਂ ਪਹਿਲਾਂ ਪਾਉਂਦੇ ਸੀ, ਤਾਂ ਤੁਸੀਂ ਪਹਿਲੀਆਂ ਐਫ ਆਈ ਆਰਸ ਵੀ ਦੇਖਦੇ ਸੀ ਜਦੋਂ ਮਿਲੀਟੈਂਸੀ ਪੰਜਾਬ ਦੇ ਵਿੱਚ ਇੱਕ ਅਲੱਗ ਕਿਸਮ ਦਾ ਸਿਚੁਏਸ਼ਨ ਸੀ ਹੁਣ ਦਾ, ਤੇ ਜਿਹੜੀ police ਦੀ ਮੋਡਸ ਆਪਰੈਂਡੀ ਹੈ ਇਹਨਾਂ ਸਾਰੇ ਮਸਲਿਆਂ 'ਚ, ਉਹਦੇ 'ਚ ਕੋਈ ਤੁਹਾਨੂੰ ਲੱਗਦਾ ਵੀ ਚੇਂਜ ਹੈ, ਉਹਦੇ 'ਚ ਕੋਈ ਇੰਪਰੂਵਮੈਂਟ ਹੈ, ਜਾਂ ਉਹੀ ਜਿਹੜੀ ਮੋਡਸ ਆਪਰੈਂਡੀ ਹੈ, ਪਲੇਬੁੱਕ ਉਹੀ ਹੈ?
ਮੇਰੇ ਮੁਤਾਬਿਕ ਹਾਂ, ਹਾਂਜੀ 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 ਹੂੰ ਨਹੀਂ, ਦੇਖੋ, ਮੋਡਸ ਆਪਰੈਂਡੀ ਉਹੀ ਹੈ, ਕਿਉਂਕਿ ਅਸੀਂ police ਨੂੰ ਪਹਿਲੀ ਗੱਲ ਤਾਂ ਕ੍ਰਾਈਮ ਡਿਟੈਕਟ ਕਰਨ ਲਈ ਸਾਇੰਟੀਫਿਕ ਤਰੀਕੇ ਨਾਲ ਟ੍ਰੇਨ ਹੀ ਨਹੀਂ ਕੀਤਾ, ਹੈ ਨਾ?
ਹਾਂਜੀ ਜੀ, ਠੀਕ।
ਅਸੀਂ ਉਹਨਾਂ ਨੂੰ ਸਿਖਾਇਆ ਜੀ ਕਿ ਬੰਦੇ ਨੂੰ ਪੁੱਠਾ ਟੰਗੋ ਤੇ ਉਹ ਸੱਚ ਬੋਲ ਦੇਗਾ, ਤਾਂ ਹੀ ਟ੍ਰਾਇਲਸ ਵਿੱਚ ਅੱਗੇ ਚੱਲਦੇ ਨਹੀਂ।
ਬਿਲਕੁਲ ਠੀਕ।
ਅੱਜ ਕੱਲ੍ਹ ਕਨਫੈਸ਼ਨ ਸਟੇਟਮੈਂਟਸ ਹੀ ਰਿਕਾਰਡ ਕਰਨ ਲੱਗ ਪਏ ਨੇ, which are not admissible in evidence.
ਹਾਂ ਹਾਂਜੀ, ਹਾਂ ਬਿਲਕੁਲ ਐਡਮਿਸਿਬਲ, ਹਾਂਜੀ।
ਉਸ ਉਸ ਸਟੇਟਮੈਂਟ ਦੇ ਬੇਸ ਤੇ ਚਲਾਨ ਪੇਸ਼ ਕਰ ਦਿੰਦੇ ਨੇ। ਅਦਾਲਤਾਂ ਵੀ ਦੋ ਦੋ ਤਿੰਨ ਤਿੰਨ ਸਾਲ ਜ਼ਮਾਨਤਾਂ ਨਹੀਂ ਕਰਦੀਆਂ ਵੀ ਤੂੰ ਤਾਂ ਮੰਨਿਆ ਜੀ, ਹਾਲੇ ਕਿ ਪੜ੍ਹੀ ਨਹੀਂ ਜਾ ਸਕਦੀ, ਟ੍ਰਾਇਲ 'ਚ ਪੜ੍ਹੀ ਨਹੀਂ ਜਾਣੀ, ਲੇਕਿਨ ਉਹਦੀ ਜ਼ਮਾਨਤ ਨਹੀਂ ਹੁੰਦੀ।
ਹੂੰ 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 ਬਿਲਕੁਲ ਠੀਕ।
ਪਰ ਇਹ ਜਿਹੜਾ ਤਰੀਕਾ ਹੈਗਾ, ਜਿਹੜਾ ਇਹ ਯੂਪੀ ਦਾ ਟ੍ਰੈਂਡ ਹੈ, ਜਿਹੜਾ ਪੰਜਾਬ ਫੜ ਰਿਹਾ, ਜਿਵੇਂ ਜਿਹੜੇ ਛੋਟੇ-ਮੋਟੇ ਹੈਗੇ ਨੇ ਨਸ਼ਾ ਤਸਕਰ, ਉਹਨਾਂ ਦੇ ਘਰ ਤੋੜ ਦਿਓ, these are all illegal acts.
ਜੀ ਹਾਂਜੀ। ਨਸ਼ਾ ਤਸਕਰ ਵੀ, ਹਾਂ ਜੀ। ਹੂੰ
We don't want to be a U P.
ਹੂੰ
There has to be a rule of law.
ਹੂੰ
ਜੇ ਰੂਲ ਆਫ ਲਾਅ ਨਹੀਂ ਹੋਏਗਾ ਤੇ ਅਲਟੀਮੇਟਲੀ ਹਰ ਬੰਦਾ, ਇੱਕ ਕਾਮਨ ਮੈਨ ਪਿਸੇਗਾ।
ਜੀ।
ਹੋਰ ਪਾਵਰਸ ਮਿਲਣਗੀਆਂ police ਨੂੰ, ਜਿਹਨੂੰ ਮਰਜ਼ੀ ਫੜ ਕੇ ਠੋਕ ਦਿਆ ਕਰਨਗੇ ਐਂਡ ਲੋਕੀ ਖੁਸ਼ ਹੋਣਗੇ ਕਿ ਦੇਖੋ ਜੀ, ਉਹਨੇ ਉਹਨੇ ਜੁਰਮ ਕੀਤਾ ਸੀ, ਉਹਨੂੰ ਉਹਨੂੰ ਮਾਰਤਾ।
ਜੀ ਜੀ ਹੂੰ
ਕਿਸੇ ਦੇ ਬੱਚੇ ਦੇ ਮਾਰੇ ਤੇ ਅਗਰ ਤੁਹਾਨੂੰ ਖੁਸ਼ੀ ਹੋ ਰਹੀ ਹੈ ਤੇ ਕੱਲ੍ਹ ਨੂੰ ਤੁਸੀਂ ਤਿਆਰ ਹੋ, ਤੁਹਾਡਾ ਬੱਚਾ ਵੀ ਮਰ ਸਕਦਾ।
ਜੀ। ਤਾਂ ਜਿੱਦਾਂ ਕਰਨਲ ਬਾਠ ਦਾ ਜਦੋਂ ਮਸਲਾ ਹੋਇਆ, ਉਦੋਂ ਮਤਲਬ ਕਿ police, Punjab police ਕਾਫੀ ਨਿਸ਼ਾਨੇ 'ਤੇ ਆਈ, ਮਤਲਬ ਕਿ ਲੋਕਾਂ ਦਾ ਗੁੱਸਾ ਵੀ ਸੀ, ਇੱਕ ਉਹ ਆਰਮੀ ਪ੍ਰਤੀ ਰਿਸਪੈਕਟ ਵੀ ਹੈ ਚਲੋ ਇੱਕ ਲੈਵਲ ਤੱਕ, ਪਰ ਇਹ ਜਿਵੇਂ ਹੁਣ encounters ਹੁੰਦੇ ਨੇ, ਜੋ ਇੱਕ ਇਤਿਹਾਸ ਹੈ, ਇੱਕ ਜਿਹੜਾ ਲਾਅ ਇਨਫੋਰਸਿੰਗ ਏਜੰਸੀ ਤਾਂ police ਹੀ ਹੈ ਪੰਜਾਬ ਦੀ, ਅਤੇ ਜੇ ਉਹਦਾ ਅਤੇ ਪਬਲਿਕ ਦਾ ਜਿਹੜਾ ਰਿਲੇਸ਼ਨ ਹੈ, ਉਸ ਦੇ ਵਿੱਚ ਤੁਸੀਂ ਸਮਝਦੇ ਹੋ ਕਿ ਇਸ ਲੈਵਲ ਦਾ ਮਿਸਟਰਸਟ ਹੈ, ਤਾਂ ਫਿਰ ਇਹ ਕਿਵੇਂ, ਮਤਲਬ ਕਿ ਤੁਹਾਨੂੰ ਲੱਗਦਾ ਇਹ ਸਿਚੁਏਸ਼ਨ ਅੱਗੇ ਕਿਵੇਂ ਚੱਲੇਗੀ?
ਹਾਂਜੀ ਹੂੰ ਹਾਂਜੀ ਹੂੰ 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 ਨਹੀਂ, ਮਿਸਟਰਸਟ ਤਾਂ ਇਸ ਤਰ੍ਹਾਂ ਹੀ ਹੈ ਨਾ ਜੀ, ਕਿਉਂਕਿ ਕਿਉਂਕਿ ਉਹ ਕ੍ਰਾਈਮ ਕੰਟਰੋਲ ਨਹੀਂ ਕਰ ਸਕਦੇ ਪਏ, ਹੈ ਨਾ?
ਹੂੰ
ਐਂਡ ਕ੍ਰਾਈਮ ਕੰਟਰੋਲ ਕਰਨ ਦੀ ਮਨਸ਼ਾ ਨਹੀਂ ਹੈ।
ਹੂੰ
ਹੁਣ ਪਰਚੇ ਦਰਜ ਕਰਨ ਤੇ ਜੇ ਜੇ ਡੀਜੀਪੀ ਬਿਆਨ ਦੇ ਰਹੇ ਹੈ ਜਾਂ ਪੋਲੀਟੀਸ਼ੀਅਨ ਬਿਆਨ ਦੇ ਰਹੇ ਨੇ ਜੀ ਕਿ ਅਸੀਂ ਨਸ਼ੇ ਜਿਹੜਾ ਇਕੱਤੀ ਮਈ ਤੱਕ ਖਤਮ ਕਰ ਦਾਂਗੇ, ਇਹ ਸਾਰਿਆਂ ਨੂੰ ਪਤਾ ਮਜ਼ਾਕ ਦੀ ਗੱਲ ਹੈ।
ਹਾਂ ਹੂੰ
ਤੁਹਾਡੇ ਤੁਸੀਂ ਪਰਚਾ ਦਰਜ ਕਰਦੇ ਹੋ, ਨਸ਼ਾ ਤਸਕਰ ਅੰਦਰ ਬੰਦ ਹੁੰਦਾ, ਤੁਸੀਂ ਤਿੰਨ ਤਿੰਨ ਸਾਲ ਆਪਣੇ ਸਰਕਾਰੀ ਮੁਲਾਜ਼ਮ ਗਵਾਹੀਆਂ ਦੇਣ ਲਈ ਨਹੀਂ ਭੇਜਦੇ ਤੇ ਉਹ ਨਸ਼ਾ ਤਸਕਰ ਦੀ ਜ਼ਮਾਨਤ ਹੋ ਜਾਂਦੀ ਹੈ।
ਹੂੰ ਹੂੰ
ਉਦੋਂ ਤੁਹਾਡਾ ਕਿੱਥੇ ਜਾਂਦਾ ਜੀ? ਇੱਕ ਸਰਕਾਰੀ, ਦੇਖੋ, ਐਨ ਡੀ ਪੀ ਐਸ ਦੇ ਸਾਰੇ ਕੇਸਾਂ ਵਿੱਚ ਸਰਕਾਰੀ ਗਵਾਹ ਹੁੰਦੇ ਨੇ, ਪੰਜ ਗਵਾਹ ਨਹੀਂ ਹੁੰਦੇ।
ਬਿਲਕੁਲ ਠੀਕ।
ਉਹ ਪੰਜ ਗਵਾਹ ਵੀ ਤੁਸੀਂ ਤਿੰਨ ਸਾਲਾਂ 'ਚ ਭੁਗਤਦੇ ਨਹੀਂ।
ਹੂੰ ਹੂੰ
ਸੋ ਤੁਹਾਡੀ ਕਮਿਟਮੈਂਟ ਕੀ ਹੈ?
ਕਮਿਟਮੈਂਟ ਜੀ।
ਸੋ ਇਹ ਤਾਂ ਖੋਖਲੀਆਂ ਗੱਲਾਂ ਨੇ। ਲੋਕੀ ਜਿਹੜਾ ਪੜ੍ਹ ਲੈਂਦੇ ਨੇ ਅਖਬਾਰਾਂ 'ਚ, ਹੈ ਨਾ, ਉਹ ਕਹਿੰਦੇ ਦੇਖੋ ਜੀ ਨਸ਼ਾ ਖਤਮ ਕਰ ਦੇਣਾ।
ਹੂੰ
ਨਸ਼ਾ ਇਸ ਤਰ੍ਹਾਂ ਖਤਮ ਹੋਣਾ ਵੀ ਨਹੀਂ, ਲੇਕਿਨ ਇਲੈਕਸ਼ਨਾਂ ਜਿੱਤੀਆਂ ਜਾ ਸਕਦੀਆਂ ਇਹੋ ਜਿਹੇ ਨਾਅਰਿਆਂ ਤੇ।
ਹੂੰ ਤਾਂ ਜਿਹੜਾ ਯੋ ਯੋਗ ਤੇ ਜਿਹੜਾ ਯੋਗੀ ਮਾਡਲ ਦੀ ਗੱਲ ਹੋ ਰਹੀ ਹੈ, ਤਾਂ ਤੁਹਾਨੂੰ ਲੱਗਦਾ ਵੀ ਇਹ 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 ਕੋਈ ਰਿਜ਼ਲਟ ਨਹੀਂ ਦੇ ਸਕਦਾ?
ਹਾਂਜੀ, ਨਹੀਂ ਨਹੀਂ, ਨਾਲੇ ਸਾਡੇ ਕੋਲ ਇਹੋ ਜਿਹੇ ਉਹ ਉਸ ਲੈਵਲ ਦੇ ਕ੍ਰਿਮੀਨਲਸ ਵੀ ਨਹੀਂ ਹੈਗੇ, ਹੈ ਨਾ, ਜਿਹੋ ਜਿਹੇ ਯੂਪੀ ਵਗੈਰਾ 'ਚ ਹੈਗੇ ਨੇ।
ਹੂੰ
ਉੱਥੇ ਤਾਂ ਟੋਟਲ ਲਾਅਲੈਸਨੈਸ ਹੈ and rule of law has to be maintained, ਹੈ ਨਾ।
ਜੀ ਹੂੰ
ਇੱਕ ਵਿਜੀਲੈਂਟ ਸਿਟੀਜ਼ਨ ਕਰਕੇ and a person being an officer of the court, being a human rights activist, I would stand against injustice and against any any aberration in the rule of law.
ਜੀ ਹੂੰ ਜੀ।
ਕਾਨੂੰਨ ਮੁਤਾਬਿਕ ਚੱਲੋ। ਕਾਨੂੰਨ ਕੱਲ੍ਹ ਨੂੰ ਫਾਂਸੀ ਦੇ ਸਕਦੀ ਹੈ, ਫਾਂਸੀ ਦੇ ਦਿਓ।
ਪਰ ਉਹ ਪਰ ਇਹ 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 ਗੱਲ ਕਹੀ ਪਰ ਇਹ ਕਹੀ ਜਾਂਦੀ ਹੈ ਨਾ, ਇਹਦੇ ਨਾਲ ਕ੍ਰਾਈਮ ਨਹੀਂ ਰੁਕਦਾ, ਕ੍ਰਾਈਮ ਲਈ ਸਖਤ ਫੈਸਲੇ ਲੈਣੇ ਪੈਂਦੇ ਆ ਕ੍ਰਾਈਮ ਰੋਕਣ ਲਈ।
ਨਹੀਂ, ਇਹ ਵੀ ਇਹ ਵੀ ਗੱਲ ਫਜ਼ੂਲ ਹੈ।
ਹੂੰ
ਅਸੀਂ ਜਦੋਂ ਡੈਥ ਪੈਨਲਟੀ ਦੇ ਖਿਲਾਫ ਕੰਪੇਨ ਚਲਾਈ, ਜਿਨ੍ਹਾਂ ਲੋਕਾਂ ਨੂੰ ਸਜ਼ਾਏ ਮੌਤ ਹੋਈ, ਉਹਦੇ ਨਾਲ ਬਾਕੀਆਂ ਨੂੰ ਕਿਸੇ ਨੂੰ ਵੀ ਕੋਈ ਜਿਹੜਾ ਹੈਗਾ ਅਸਰ ਨਹੀਂ ਹੋਇਆ, ਕ੍ਰਾਈਮ ਗ੍ਰਾਫ ਲੋਅਰ ਨਹੀਂ ਗਿਆ।
ਜੀ ਹੂੰ ਹੂੰ
ਜਿਨ੍ਹਾਂ ਮੁਲਕਾਂ ਵਿੱਚ ਡੈਥ ਪੈਨਲਟੀ ਨਹੀਂ ਹੈ, ਉਹਨਾਂ 'ਚ ਕ੍ਰਾਈਮ ਗ੍ਰਾਫ ਕੋਈ ਉੱਚਾ ਨਹੀਂ ਗਿਆ।
ਜੀ
We did a study, it doesn't have a deterrent effect.
ਹੂੰ ਕੋਈ deterrent effect ਨਹੀਂ ਹੈ। ਹੂੰ
ਹੁਣ ਸਾਡੇ ਸਾਡੇ ਇੰਡੀਆ 'ਚ ਕਿੰਨੇ ਕੁ ਦਿੱਤੇ ਜਾਂਦੀ ਨੇ ਫਾਂਸੀਆਂ ਜੀ? ਅਲਟੀਮੇਟ court ਦੇ ਦੇਵੇ, ਸੁਪਰੀਮ court set aside, ਸੁਪਰੀਮ court ਵੀ ਸੈਟ ਅਸਾਈਡ ਕਰ ਦਿੰਦੀ ਹੈ।
ਹੂੰ ਅੜੀ ਰਹਿੰਦੀ ਹੈ, ਹਾਂਜੀ ਹਾਂਜੀ, ਲਟਕੀ ਰਹਿੰਦੀ। ਹੂੰ
ਸੋ ਆਪਾਂ ਪਿਛਲੇ ਦਸ ਸਾਲਾਂ 'ਚ ਦੇਖੀਏ ਤੇ ਦੋ ਫਾਂਸੀਆਂ ਹੋਣੀਆਂ, ਬਟ ਕ੍ਰਾਈਮ ਗ੍ਰਾਫ ਤਾਂ ਜਿਹੜਾ ਹੈਗਾ ਓਨਾ ਨਹੀਂ ਹੈ।
ਜੀ ਹੂੰ ਜੀ
ਜੇ ਦੇਖੀਏ ਨਾ, ਆਪਾਂ ਆਪਾਂ ਕਹਿ ਦਿੰਦੇ ਕ੍ਰਾਈਮ ਬੜਾ ਹੈ, ਜੇ ਪੋਪੂਲੇਸ਼ਨ ਵਾਈਜ਼ ਆਪਾਂ ਕ੍ਰਾਈਮ ਦੇਖੀਏ ਤੇ ਦੋ ਚਾਰ ਪਰਸੈਂਟ ਹੀ ਲੋਕ ਕ੍ਰਿਮੀਨਲ ਹੈਗੇ ਨੇ,
ਹੂੰ ਠੀਕ ਹੈ ਜੀ।
ਹੈ ਨਾ। ਸੋ ਆਹ ਜਿਹੜੀਆਂ ਗੱਲਾਂ ਹੈਗੀਆਂ ਨੇ ਵੀ ਝੂਠੇ ਪੁਲਿਸ ਮੁਕਾਬਲੇ ਨਾਲ ਕ੍ਰਾਈਮ ਗ੍ਰਾਫ ਥੱਲੇ ਚੱਲ ਜਾਏਗਾ, we don't believe it, ਕਿਉਂਕਿ ਜਦੋਂ ਰੂਲ ਆਫ ਲਾਅ ਨਹੀਂ ਰਹੇਗਾ ਤੇ ਕ੍ਰਾਈਮ ਕ੍ਰਿਮੀਨਲਸ ਹੋਰ ਜੰਮਣਗੇ,
ਜੀ ਜੀ ਹੂੰ ਕਾਊਂਟਰ ਪ੍ਰੋਡਕਟਿਵ ਹੋਏਗਾ।
ਸੋ ਕਾਊਂਟਰ ਪ੍ਰੋਡਕਟਿਵ ਹੋਏਗਾ।
ਜਿਵੇਂ ਜਿਹੜਾ ਸਾਰਾ ਮਸਲਾ ਮੇਰੇ ਲਾਸਟ ਤੁਹਾਨੂੰ ਪੁੱਛਣ ਦਾ ਕਿ ਜਿਵੇਂ ਆ ਹੁਣ ਤੁਸੀਂ ਇੱਕ ਚੈਲੰਜ ਕੀਤੀ ਹੈ, ਇਹ ਹੁਣ ਤੁਸੀਂ ਇਨਕੁਆਇਰੀ ਮੰਗ ਰਹੇ ਹੋ ਸੀਬੀਆਈ ਤੋਂ, ਹਨਾ?
ਹਾਂਜੀ
ਮੰਨ ਲਓ ਕੱਲ੍ਹ ਨੂੰ ਇਹ ਕਹਾਣੀ, ਪੁਲਿਸ ਦੀ ਕਹਾਣੀ ਝੂਠੀ ਪੈ ਜਾਂਦੀ ਹੈ, ਹਨਾ?
ਹਾਂਜੀ
ਤਾਂ ਆਪਾਂ ਪਿਛਲੇ ਮੁਕਾਬਲਿਆਂ 'ਚ ਵੀ ਦੇਖਿਆ ਕਿ ਬਹੁਤ ਸਾਰੇ ਕੇਸਿਸ 'ਚ ਕਨਵਿਕਟ ਹੋਏ ਨੇ, ਤੁਸੀਂ ਵੀ ਕਨਵਿਕਟ ਹੈ, ਹਨਾ?
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਤਾਂ ਉਦੋਂ ਫਿਰ ਜਿਹੜੇ ਰੋਂਗ ਡੂਅਰ ਨੇ, ਇਹ ਫਿਰ ਉਹ ਕੀ ਇਹਨਾਂ ਦੀ ਹੋਣੀ ਚਾਹੀਦੀ ਹੈ? ਕਿਉਂਕਿ ਇਹ ਤੀਹ ਤੀਹ ਸਾਲ ਬਾਅਦ ਕੇਸਾਂ ਦੇ ਉਹ ਹੁੰਦੇ ਆ, ਫੈਸਲੇ ਹੁੰਦੇ ਆ, ਤੇ ਤੁਹਾਨੂੰ ਲੱਗਦਾ ਵੀ ਉੱਥੇ ਵੀ ਫਿਰ ਇਹਦੇ 'ਚ ਕੋਈ ਸਪੀਡੀ ਟਰਾਇਲ ਹੋਣਾ ਚਾਹੀਦਾ ਜਾਂ ਜਿਹੜੇ
ਨਹੀਂ, ਅਸੀਂ ਇੱਥੇ ਵਿੱਚ ਟਾਈਮ ਬਾਉਂਡ ਇਨਕੁਆਇਰੀ ਮੰਗੀ ਹੈ।
ਜੀ
Once the time bound inquiry is there, If we are able to get a positive order, then a time bound inquiry will be there.
ਜੀ।
ਤਿੰਨ ਮਹੀਨੇ ਵਿੱਚ ਜਿਹੜਾ ਹੈਗਾ ਆਪਣਾ ਇਨਕੁਆਇਰੀ ਰਿਪੋਰਟ ਆ ਜਾਏਗੀ।
ਹੂੰ ਜੀ।
If it's if it's a positive report, ਚਲਾਨ ਪੇਸ਼ ਹੋਏਗਾ।
ਹੂੰ ਹੂੰ
ਚਲਾਨ ਪੇਸ਼ ਹੋਏਗਾ, these people will be arrested and we'll get a speedy trial also, and the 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 family will be compensated for the loss.
ਜੀ, ਠੀਕ ਹੈ। ਹੂੰ ਠੀਕ ਹੈ। ਹੂੰ ਜੀ, ਹਾਂ ਹਾਂ ਹਾਂ
ਮਤਲਬ ਬੱਚਾ ਮੋੜਿਆ ਨਹੀਂ ਜਾ ਸਕਦਾ, ਲੇਕਿਨ ਇਹਨਾਂ ਨੂੰ ਸਜ਼ਾਵਾਂ ਦੇ ਕੇ ਹੋਰ ਬੱਚੇ ਬਚਾਏ ਜਾ ਸਕਦੇ ਨੇ, ਹੈ ਨਾ?
ਬੱਚੇ ਬਚਾਏ ਜਾ ਸਕਦੇ ਨੇ, ਹਾਂ। ਮੇਰਾ ਲਾਸਟ, ਤੁਸੀਂ ਇਹ ਜੇ ਤੁਸੀਂ ਐਡਵਾਈਜ਼ ਕਰ ਸਕੋ ਕਿ ਜਦੋਂ ਅਸੀਂ ਅਖਬਾਰ 'ਚ ਖਬਰ ਪੜ੍ਹਦੇ ਹਾਂ, ਮਤਲਬ ਕਿ ਕਿ ਇੱਥੇ police ਨੇ encounter ਕਰਤਾ, police ਜਾਂ ਪ੍ਰੈਸ ਕਾਨਫਰੰਸ ਕਰਦੀ ਹੈ, ਤਾਂ ਬੀਇੰਗ ਤੁਸੀਂ ਇੱਕ ਡਿਫੈਂਸ ਲਾਇਰ ਰਹੇ ਹੋ, ਹਿਊਮਨ ਰਾਈਟਸ ਲਾਇਰ ਰਹੇ ਹੋ, ਤਾਂ ਜਿਹੜੇ ਜਿਹੜੀ ਜਿਹੜੀ ਸਿਟੀਜ਼ਨਰੀ ਹੈ, ਉਹਨਾਂ ਨੂੰ ਕਿੱਦਾਂ ਲੈਣਾ ਚਾਹੀਦਾ ਉਸ ਗੱਲ ਨੂੰ?
ਹੂੰ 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 ਹੂੰ
ਉਹ 'ਤੇ ਸ਼ੱਕ ਕਰਨਾ ਚਾਹੀਦਾ, police ਦਾ ਸਾਥ ਦੇਣਾ ਚਾਹੀਦਾ, ਕੀ ਐਜ਼ ਅ ਸਿਟੀਜ਼ਨ ਇਸ ਕਿਸਮ ਦੀ ਸਟੇਟ ਜਿੱਥੇ ਇੱਦਾਂ ਦਾ ਇਤਿਹਾਸ ਰਿਹਾ ਹੋਵੇ?
ਦੇਖੋ, ਜਿੱਥੇ ਵੀ police ਮੁਕਾਬਲਾ ਹੋਵੇ, ਉਹਨੂੰ ਸ਼ੱਕ ਦੀ ਨਜ਼ਰ ਨਾਲ ਦੇਖਣਾ ਚਾਹੀਦਾ।
ਜੀ ਜੀ
ਹਾਂਜੀ, ਅਨਲੈਸ ਕਿ ਤੁਸੀਂ ਕੋਈ ਇੰਡੀਪੈਂਡੈਂਟ ਇਨਕੁਆਇਰੀ ਕਰੋ, ਜਿਹੜੀ ਕਿ ਲੋਕਾਂ ਦੇ ਹੱਥ 'ਚ ਨਹੀਂ ਹੈ, ਹੈ ਨਾ?
ਜੀ।
ਇੰਡੀਪੈਂਡੈਂਟ ਬਾਡੀਜ਼ ਹੀ ਕਰ ਸਕਦੀਆਂ। ਅਸੀਂ ਵੀ ਜਿਹੜਾ ਜਦੋਂ ਅਸੀਂ ਜਵਾਨ ਸੀਗੇ, ਹੈ ਨਾ ਜੀ, ਅਸੀਂ ਸਵੇਰੇ ਅਖਬਾਰ ਪੜ੍ਹ ਕੇ ਲੋਕਾਂ ਦੇ ਜਾ ਕੇ ਇਨਕੁਆਇਰੀਜ਼ ਕਰਕੇ ਤੇ ਅਲਟੀਮੇਟ ਬੰਦੇ ਜਿਹੜੇ ਕਨਵਿਕਟ ਕਰਵਾਏ ਨੇ।
ਹੂੰ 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 ਤਾਂ ਫਰਕ ਹੁੰਦਾ ਸੀ ਸਟੋਰੀ 'ਚ।
ਸੋ ਬਿਲਕੁਲ ਫਰਕ ਹੁੰਦਾ ਸੀ। ਔਨ the ਸਪੌਟ ਇਨਵੈਸਟੀਗੇਸ਼ਨ ਜਿਹੜੀ ਹੈ ਇਮੀਡੀਏਟਲੀ, ਉਹਦਾ ਬੜਾ ਫਰਕ ਹੁੰਦਾ।
ਹੂੰ ਹੂੰ
ਅਸੀਂ ਕਿੰਨੀਆਂ ਇਨਕੁਆਇਰੀ ਰਿਪੋਰਟ ਸਾਡੀਆਂ Lawyers for Human Rights International ਜਿਹੜੀ ਜਥੇਬੰਦੀ ਸਾਡੀ, ਅਸੀਂ ਸਵੇਰੇ ਅਖਬਾਰ ਪੜ੍ਹ ਕੇ ਪਿੰਡ ਚਲੇ ਜਾਂਦੇ ਸੀ।
ਜੀ, ਹੂੰ
ਈਵਨ ਪੀ ਐਚ ਆਰ ਓ ਦਾ ਉਹਨਾਂ ਨੇ ਬੜਾ ਕੰਮ ਕੀਤਾ।
ਹੂੰ ਜੀ ਹੂੰ ਜੀ
ਫਿਰ I H R O ਬਣੀ, ਡੀ ਐਸ ਗਿੱਲ ਹੋਰਾਂ ਨੇ ਲੁਧਿਆਣੇ ਬਣਾਈ। ਜਿੱਥੇ police ਮੁਕਾਬਲਾ ਹੁੰਦਾ ਸੀ, ਜਾ ਕੇ ਔਨ the spot investigation ਕਰਨ ਲਈ ਟੀਮਾਂ ਜਾਂਦੀਆਂ ਸੀ। ਈਵਨ ਮਾਲਵਿੰਦਰ ਮਾਲੀ ਉਹਦੇ 'ਚ ਕੰਮ ਕਰਦਾ ਰਿਹਾ, ਹੈ ਨਾ?
ਹੂੰ ਜੀ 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 ਹੂੰ ਹੂੰ
ਸੋ ਬੜੇ ਲੋਕਾਂ ਨੇ ਕੰਮ ਕੀਤਾ। ਜਸਟਿਸ ਅਜੀਤ ਸਿੰਘ ਬੈਂਸ ਹੋਰਾਂ ਨੇ ਬੜਾ ਕੰਮ ਕੀਤਾ ਤੇ ਪੀਪਲ have been doing. ਹੁਣ ਉਹ ਗੱਲਾਂ ਨਹੀਂ ਰਹੀਆਂ ਨਾ, ਤੇ ਇਸ ਕਰਕੇ ਉਹ ਜਥੇਬੰਦੀਆਂ ਵੀ ਖਤਮ ਹੋ ਗਈਆਂ।
ਹੂੰ ਹੂੰ ਤੇ police ਨੂੰ ਤਾਂ ਲੱਗਦਾ ਖੁੱਲ੍ਹਾ ਹੱਥ ਫੇਰ ਮਿਲ ਰਿਹਾ।
ਖੁੱਲ੍ਹਾ ਹੱਥ ਇਸ ਕਰਕੇ ਮਿਲ ਰਿਹਾ ਵੀ ਪ੍ਰੈਸ਼ਰ ਹੈਗਾ ਪੋਲੀਟੀਸ਼ੀਅਨਸ ਤੋਂ ਵੀ ਤੁਸੀਂ ਕ੍ਰਾਈਮ ਨਹੀਂ ਕੰਟਰੋਲ ਕਰ ਸਕਦੇ ਪਏ, ਅਸੀਂ ਅਗਲੀ ਇਲੈਕਸ਼ਨ ਕਿਵੇਂ ਜਿੱਤਾਂਗੇ?
ਹੂੰ ਪੋਲੀਟੀਸ਼ੀਅਨ। ਹੂੰ ਹੂੰ ਜੀ ਹੂੰ
ਉਹ ਵੀ ਜਿਹੜਾ ਪ੍ਰੈਸ਼ਰ ਹੈ ਨਾ, ਫਿਰ ਤੁਸੀਂ ਆਊਟਰ ਟਰਨ ਪ੍ਰਮੋਸ਼ਨ ਦੇ ਕੇ ਝੂਠੇ police ਮੁਕਾਬਲਿਆਂ ਦੇ ਨਾਲ ਜੇ ਤੁਸੀਂ ਕ੍ਰਾਈਮ ਗ੍ਰਾਫ ਲੋ ਕਰ ਸਕੋ, ਇਹ ਨਾ ਹੋਣਾ ਤੇ ਬੜੇ ਲੋਕ ਵਿਕਟਮਸ ਬਣਨਗੇ ਆਮ ਬੰਦਿਆਂ ਚੋਂ।
ਇਹ ਡੇਂਜਰਸ। ਹੂੰ
ਇਸ ਕਰਕੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਐਂਡ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ।
ਜੀ।
ਤੁਸੀਂ ਬੰਦੇ ਅਰੈਸਟ ਕਰੋ, ਕ੍ਰਾਈਮ ਡਿਟੈਕਟ ਕਰੋ। ਅਦਾਲਤਾਂ ਦਾ ਕੰਮ ਹੈ ਕਿਸੇ ਨੂੰ ਫਾਂਸੀ ਦੇਣਾ ਜਾਂ ਸਜ਼ਾ ਦੇਣਾ, police ਵਾਲਿਆਂ ਦਾ ਕੰਮ ਹੈ ਨਹੀਂ ਹੈ।
ਨਹੀਂ, thank you ਜੀ। ਸੋ ਇਹ ਸਨ ਸੀਨੀਅਰ advocate ਨਵਕਿਰਨ ਸਿੰਘ ਜੀ, ਜਿਹੜੇ ਕਿ jaspreet ਸਿੰਘ ਉਹਨਾਂ ਦੇ ਮਾਮਲੇ ਦੇ ਵਿੱਚ ਜਿਨ੍ਹਾਂ ਨੇ ਇੱਕ ਸੀਬੀਆਈ ਦੀ ਇਨਕੁਆਰੀ ਮੰਗੀ ਹੈ, ਉਹ ਜਿਹੜਾ ਸਾਰਾ ਮੁਕਾਬਲਾ ਹੋਇਆ ਸੀ ਉਸ ਦੇ ਮਾਮਲੇ ਤੇ। ਬਾਕੀ ਜੋ ਝੂਠੇ police ਮੁਕਾਬਲਿਆਂ ਦਾ ਇੱਥੇ ਇੱਕ ਰੁਝਾਨ ਚੱਲ ਰਿਹਾ police ਮੁਕਾਬਲਿਆਂ ਦਾ, ਝੂਠੇ ਸੱਚਿਆਂ ਦਾ ਹਜੇ ਪਤਾ ਲੱਗਣਾ, ਉਸ ਨੂੰ ਇਹ ਇੱਕ ਡੇਂਜਰਸ ਟ੍ਰੈਂਡ ਮੰਨਦੇ ਨੇ ਕਿ ਰੂਲ ਆਫ ਲਾਅ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤੋਂ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।